ਤਿੰਨ ਲੱਖ ਇੰਨਾ ਯਾਰ, ਇਹ ਚ ਕੀ ਹੈ? ਦੇਖੋ।
ये टोटल आपका हैंडमेड है ना सारा, जितना भी लगा ये देखो।
ਕਮਾਲ ਹੋ ਗਈ ਯਾਰ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ, ਇੰਡੀਅਨ ਇੱਕ ਲੱਖ ਦਾ। ਮੈਂ ਕਿਹਾ ਲੈ ਸਾਹਮਣੇ ਦੇ ਦਈਏ, ਫਿਰ ਕਹਿਣਗੇ ਵੀ ਅਬੀਰਾ ਤੋਂ ਵਾਲਾ ਕੁਝ ਲੈ ਲਿਆ।
ਮੈਂ ਹੀ ਫੜਾਏ ਸੀ, ਝੂਠ ਬੋਲਦੇ।
ਕਹਿੰਦੇ ਮੈਂ ਹੀ ਫੜਾਈ ਸੀ।
ਔੜਦੀ ਬਹੁਤ ਨੇ ਨਾ।
ਲਓ ਜੀ, ਹੁਣ ਅਸੀਂ ਪਹੁੰਚੇ ਆ ਵੈਸਟਰਨ ਯੂਨੀਅਨ ਕਰੰਸੀ ਐਕਸਚੇਂਜ ਕਰਾਉਣ ਦੇ ਲਈ। ਸਾਨੂੰ ਤਾਂ ਐਸੀ ਵੀ ਮਹਿਮਾਨ ਆ ਵੀ ਅਬੀਰਾ ਨੇ ਕੁਝ ਦਵਾ ਦੇਣਾ। ਅਬੀਰਾ ਨੇ ਪੈਸੇ, ਅਬੀਰਾ ਨੇ ਪੰਜੀ ਨਹੀਂ ਕੱਢਣੀ, ਅਬੀਰਾ ਨੇ ਪੰਜੀ ਨਹੀਂ ਕੱਢਣੀ। ਸਾਨੂੰ ਕਰਾਉਣੇ ਪੈਣੇ ਆ ਹੁਣ ਡਾਲਰ ਐਕਸਚੇਂਜ ਤੇ ਸ਼ਾਪਿੰਗ ਲਈ ਪੈਸੇ ਬਹੁਤ ਸਾਰੇ ਚਾਹੀਦੇ ਆ। ਪੰਜ ਸੌ ਡਾਲਰ ਐਕਸਚੇਂਜ ਕਰਾਉਣ ਲੱਗਿਆ। ਹੋਰ ਜੀ ਬਜ਼ੁਰਗੋ, ਚੜ੍ਹਦੀ ਕਲਾ, ਠੀਕ ਠਾਕ? ਅੰਦਰ ਮੈਂ ਬੰਦ ਕਰ ਦੇਣਾ ਆਪੀ, ਠੀਕ ਹੈ। ਹਾਂ, ਇਹ ਤਾਂਿਓ ਕਹਿੰਦੇ ਹੁੰਦੇ ਆ ਡਾਲਰਾਂ ਵਾਂਗੂ ਨਹੀਂ ਨਾ ਸਾਡਾ ਚੱਲਦਾ। ਸਾਰੀ ਦੁਨੀਆ ਤੇ ਸਰਦਾਰੀ ਹੈ ਇਹਨਾਂ ਦੀ। ਇਹ ਜਿੱਥੇ ਮਰਜ਼ੀ ਬਦਲਾ ਲਓ, ਜਿਹੜੇ ਮਰਜ਼ੀ ਦੇਸ਼ 'ਚ ਬਦਲਾ ਲਓ। ਤੇ ਦੋ ਸੌ ਬਿਆਸੀ ਰੁਪਏ ਰੇਟ ਆ ਅੱਜ ਦਾ, ਜਿਹੜਾ ਡਾਲਰ ਦਾ ਰੇਟ ਆ ਪਾਕਿਸਤਾਨੀ। ਇੱਕ ਦੇ ਦੋ ਸੌ ਬਿਆਸੀ ਮਿਲਣਗੇ, ਅਠਾਈ ਹਜ਼ਾਰ ਪੰਜ ਸੌ ਮਿਲੂ ਸੌ ਦਾ। ਸਾਰੇ ਪੈਸੇ ਇਹਨਾਂ ਨੇ ਕੁੜੀਆਂ ਨੇ ਖਾ ਜਾਣੇ ਆ। ਇਹ ਲਓ ਜੀ, ਲੱਖ ਕੁ ਰੁਪਏ ਆਪਾਂ ਨੂੰ ਸਵਾ ਲੱਖ ਰੁਪਏ ਮਿਲ ਗਿਆ। ਲਓ ਜੀ, ਫੜੋ ਜੀ, ਇਹ ਤੁਹਾਡੇ ਹਵਾਲੇ ਆ, ਲਾਹੌਰ ਦੇ ਬਾਜ਼ਾਰਾਂ ਚ ਉੱਡੂਗਾ ਹੁਣ ਇਹ।
ਲੱਖ ਤਾਂ ਕੱਖ ਆ। ਇਹ ਤਾਂ ਕੱਖ ਆ ਹੁਣ।
ਇਹ ਲੱਖ ਤਾਂ ਕੱਖ ਹੀ ਹੁੰਦਾ। ਪੈਸੇ ਨਾ ਸਾਨੂੰ ਮਿਲਣੇ ਤਾਂ ਘੱਟ ਸੀ, ਪਰ ਅਬੀਰਾ ਦੀ ਜਾਣ ਪਛਾਣ ਜ਼ਿਆਦਾ, ਤਾਂ ਕਰਕੇ ਵੱਧ ਦੇ ਦਿੱਤੇ।
ਮੈਂ ਕਿਹਾ ਰੇਟ ਵਧੀਆ ਦੋ, ਚਾਹ ਅਸੀਂ ਆਪ ਹੀ ਪੀ ਲਾਂਗੇ।
ਉਹਨਾਂ ਨੇ ਉਹ ਕਹਿੰਦੇ ਸੀ ਚਾਹ ਪੀ ਲਓ, ਕਹਿੰਦੇ ਚਾਹ ਰਹਿਣ ਦਿਓ ਤੇ ਸਾਨੂੰ ਉਹ ਪੈਸੇ ਹੀ ਵੱਧ ਦੇ ਦਿਓ, ਤੇ ਉਹਨਾਂ ਨੇ ਇੱਕ ਰੁਪਿਆ ਰੇਟ ਸਾਨੂੰ ਵੱਧ ਦਿੱਤਾ ਹੈਗਾ।
ਨਹੀਂ, ਉਹਨਾਂ ਨੇ ਚਾਹ ਆਫਰ ਕੀਤੀ ਸੀ। ਨਹੀਂ, ਦੋ ਦੋ ਸੌ ਦੋ ਸੌ ਅੱਸੀ।
ਦੋ ਰੁਪਏ ਨਹੀਂ ਨਹੀਂ, ਇੱਕ ਰੁਪਿਆ ਦੋ ਸੌ ਤਿਰਾਸੀ ਨੂੰ ਦਿੱਤਾ, ਬਿਆਸੀ ਦਾ ਰੇਟ ਸੀਗਾ, ਇੱਕ ਰੁਪਏ ਨਾਲ ਦੋ ਸੌ ਅੱਸੀ ਲੱਗ।
ਪਹਿਲਾਂ ਆਪਾਂ ਦੋ ਸੌ ਅੱਸੀ ਲਏ ਸੀ। ਹਾਂ।
ਉਹ ਰੇਟ ਵੱਧਦਾ
ਚਲੋ ਜਿੰਨਾ ਵੀ ਹੋਇਆ, ਜਿੰਨੇ ਕੁ ਵਧੀਆ, ਮਤਲਬ ਚਾਰ ਪੰਜ ਸੌ ਰੁਪਏ ਵੱਧ ਹੋਣਾ, ਅਬੀਰਾ ਨੂੰ ਜਰਾਬਾਂ ਜਰੂਬਾਂ ਦਵਾ ਦਾਂਗੇ। ਹੁਣ ਅਸੀਂ ਨਿਕਲਦੇ ਹਾਂ ਜੀ ਮਾਰਕੀਟ ਦੇ ਵੱਲ ਤੇ ਪੈਸੇ ਹੱਥ 'ਚ ਆ ਗਏ। ਸਭ ਤੋਂ ਪਹਿਲਾਂ ਪੈਸੇ ਹੱਥ 'ਚ ਕਰਨੇ ਹੁੰਦੇ ਆ। ਤੇ ਹੁਣ ਤੁਹਾਨੂੰ ਜਿਹੜੇ ਇੱਥੋਂ ਦੇ ਬਾਜ਼ਾਰ ਆ ਸਾਰੇ ਉਹ ਘੁਮਾਉਂਦੇ ਆ। ਲਓ ਜੀ, ਹੁਣ ਸਭ ਤੋਂ ਪਹਿਲਾਂ ਅਸੀਂ ਜਾਵਾਂਗੇ ਅਨਾਰਕਲੀ ਬਾਜ਼ਾਰ, ਜਿਹੜਾ ਲਾਹੌਰ ਦਾ ਮਸ਼ਹੂਰ ਬਾਜ਼ਾਰ ਹੈ ਨਾ ਅਨਾਰਕਲੀ, ਤੇ ਉੱਥੋਂ ਆਪਾਂ ਕੰਮ ਸ਼ੁਰੂ ਕਰਾਂਗੇ ਆਪਣਾ ਸ਼ਾਪਿੰਗ ਦਾ। ਸ਼ਾਪਿੰਗ ਦਾ ਨਹੀਂ ਵੈਸੇ ਤੁਹਾਨੂੰ ਦਿਖਾਉਣ ਦਾ, ਉੱਥੇ ਲੈਣ ਦੇਣ ਨੂੰ ਕੁਝ ਹੈ ਨਹੀਂ ਅੱਜ ਕੱਲ੍ਹ, ਕਿਉਂ ਨਹੀਂ ਹੈਗਾ ਉਹ ਵੀ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ। ਸੋ ਤੇ ਉਸ ਤੋਂ ਬਾਅਦ ਚ ਜਿਵੇਂ ਜਿਵੇਂ ਹੋਰ ਬਾਜ਼ਾਰ ਹੈ, ਸਾਨੂੰ ਬਹੁਤਾ ਪਤਾ ਨਹੀਂ, ਅਬੀਰਾ ਨੂੰ ਪਤਾ, ਤੇ ਉਸ ਤੋਂ ਬਾਅਦ ਚ ਨਾਲ ਨਾਲ ਦੱਸੀ ਜਾਣਾ ਇਹਨਾਂ ਨੇ। ਤੇ ਜਿਹੜੇ ਇੱਥੇ ਸੂਟ ਹੈ ਨਾ ਇੰਨੇ ਸਸਤੇ ਆ, ਤਿੰਨ ਸੌ ਪੱਚੀ ਰੁਪਈਆਂ ਦਾ ਸੂਟ ਮਿਲ ਜਾਂਦਾ ਪਾਕਿਸਤਾਨੀ, ਤਿੰਨ ਸੌ ਪੱਚੀ ਹੈ, ਤੁਸੀਂ ਦੇਖੋ, ਤੇ ਜ਼ੀਰੋ ਲੁਕੀ ਹੋਈ ਹੈ। ਪਾਕਿਸਤਾਨੀ ਤਿੰਨ ਸੌ ਪੱਚੀ, ਇੰਡੀਆ ਹੋਰ ਕਿੰਨਾ?
ਤਿੰਨ ਸੌ ਪੱਚੀ ਨਹੀਂ ਹੈਗਾ।
ਤਿੰਨ ਹਜ਼ਾਰ।
ਤਿੰਨ ਹਜ਼ਾਰ। ਤਿੰਨ ਹਜ਼ਾਰ ਵੀ ਸਾਨੂੰ ਵਾਹਵਾ ਨਹੀਂ ਲੱਗਦਾ, ਥੋੜਾ ਹੀ ਆ। ਬਾਕੀ ਜਦੋਂ ਦਵਾਉਣੀ ਪੈਸੇ ਹੀ ਅਬੀਰਾ ਨੇ ਲਾਉਣੇ, ਫਿਰ ਤਾਂ ਹੈ ਹੀ ਕੀ ਬਾਲਾ।
ਭਾਵੇਂ ਫਿਰ ਸੱਠ ਹਜ਼ਾਰ ਦਾ।
ਹੂੰ ਇਹ ਲੈ ਬਈ, ਦੋ ਸੂਟ ਇੱਥੋਂ ਪੈਕ ਕਰਾ ਲਏ। ਮੈਨੂੰ ਤਾਂ ਖੁਸ਼ੀ ਦੀ ਇਹ ਗੱਲ ਵਧੀਆ ਲੱਗਦੀ ਹੈ, ਜਿੱਥੇ ਜਾਓ ਬਸ ਸਿੱਧੇ ਪੈਕ ਕਰਾਓ। ਆ ਦੋ ਕਰ ਦੇ, ਤਿੰਨ ਕਰ ਦੋ।
ਇਹਦੇ ਚ ਸੋਹਣਾ ਜਿਹਾ ਰੰਗ ਦੇ ਦੋ।
ਸਹੀ ਹੈ ਨਾ?
ਆਹੋ, ਜਿਸ ਤਰ੍ਹਾਂ ਰਾਸ਼ਨ ਨਹੀਂ ਲਈਦਾ ਹਨਾ, ਉਂਝ ਲੈਂਦੀ ਆ ਖੁਸ਼ੀ ਕੱਪੜੇ।
ਨਹੀਂ, ਅਬੀਰਾ ਨੇ ਹਾਂ,
ਨਾ, ਇਹ ਮੈਨੂੰ ਰੰਗ
ਸਹੀ ਹੈ, ਇਹ ਅਬੀਰਾ ਲਈ ਗਿਫਟ ਕਰਨੇ ਨਾ, ਤਾਂ ਕਰਕੇ ਜਿੱਥੋਂ ਜੀ ਕਰ ਲਾ ਉੱਥੇ ਲੈ ਲਓ।
ਹਾਂ, ਬਦੋ ਬਦੀ ਪਾ ਰਹੇ ਆ ਨਾਜ਼ਰੀਨ ਮਿੱਤਰੋ, ਮੈਂ ਐਡੀ ਚੰਗੀ ਨਹੀਂ।
ਨਹੀਂ, ਕੋਈ ਹੋਰ ਸੋਹਣਾ ਰੰਗ ਦੋ ਨਾ ਵੀਰੇ।
ਇਹ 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 ਦੋ ਜਾਣੀਆਂ ਤੇਰੇ ਵਰਗੀਆਂ ਖੁਸ਼ੀ ਆ ਜਾਣੀ ਐਡਾ ਖੁੱਲਾ।
ਨਹੀਂ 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 ਨਹੀਂ, ਇਹ ਸਾਡਾ ਇੱਕ ਬੰਦਾ ਉਹ ਫੈਂਸੀ ਸੂਟ ਪਸੰਦ ਕਰੇ।
ਇਹ ਕਹਿੰਦੇ ਜੀ ਜ਼ੈਡ ਸਾਈਜ਼ ਦੇ ਦਿਓ। ਜ਼ੈਡ ਸਾਈਜ਼ ਆ ਜਿਹੜਾ, ਉਹ ਸਾਡੇ ਇੱਕ ਬਾਵਾ ਭਾਰਾ ਬੰਦਾ ਉਹਦੇ ਪਾਉਣਾ ਹੈਗਾ।
ਹਾਏ ਹਾਏ ਵੀਰੇ, ਚੱਜ ਦਾ ਰੰਗ ਦੋ ਨਾ।
ਅਬੀਰਾ, ਜ਼ੈਡ ਸਾਈਜ਼ ਕਿਹਦੇ ਹੁੰਦਾ?
ਜ਼ੈਡ ਸਾਈਜ਼ ਮੈਂ ਕਿਹਾ ਕੋਈ ਚਿੜੀਆ ਘਰ ਦਾ ਹੀ ਹੋਣਾ, ਜ਼ੂ ਜ਼ੂ ਜਦੋਂ ਹੁੰਦਾ ਵਾ ਜ਼ੈਡ ਲੱਗਦਾ ਨਾ।
ਚਿੜੀਆ ਘਰ ਦੇ।
ਆ
ਹੂੰ
ਬਲੂ ਨਹੀਂ, ਸੋਹਣਾ ਰੰਗ ਦੋ ਨਾ ਵੀਰੇ।
ਆ ਬਹੁਤ ਸੋਹਣਾ ਲੱਗਦਾ ਪਾਇਆ।
ਬਸ ਹੁਣ
ਉਹਦੇ ਲਈ ਦੇ
ਪਾਇਆ
ਲਾਹੌਰ 'ਚ ਐਡੇ ਸੋਹਣੇ ਸੋਹਣੇ ਸੂਟ ਮਿਲਦੇ ਆ।
ਬਾਹਰਲਾ ਮਸਟਰਡ ਲਿਓ ਚੱਕ ਕੇ, ਡੰਮੀ ਤੇ ਲਾਇਆ ਜਿਹੜਾ। ਇੰਨਾ ਮਹਿੰਗਾ ਸੂਟ ਦੇ ਨੇ ਤੇ ਰੇਟ ਚੱਜ ਉਹ ਕਲਰ ਸੋਹਣਾ ਨਹੀਂ ਹੈਗਾ,
ਇਹ
ਕਿੰਨੇ ਦਾ ਦੇ ਰਹੇ ਵੀਰੇ?
ਬਹੁਤ ਮਹਿੰਗਾ ਹੈ।
ਸਾਢੇ ਅੱਠ ਹਜ਼ਾਰ ਦਾ ਹੈਗਾ
ਸਾਢੇ ਅੱਠ ਹਜ਼ਾਰ ਦਾ, ਸਾਢੇ ਅੱਠ ਹਜ਼ਾਰ ਦਾ ਤਾਂ ਕੁਝ ਵੀ ਨਹੀਂ ਇਹ।
ਹੈਂਡਮੇਡ ਹੋਇਆ।
ਹੂੰ।
ਇਹ ਪੈਕ ਕਰਾਣਾ ਮੈਂ।
ਕੁਝ ਵੀ ਨਹੀਂ, ਬੜਾ ਸਸਤਾ ਹੈ। ਜਦੋਂ ਵੀ ਸ਼ਾਪਿੰਗ ਕਰਨੀ ਹੋਵੇ ਨਾ, ਵੀਰਾਂ ਨੂੰ ਨਾਲ ਰੱਖ ਲਿਓ, ਕਿਉਂਕਿ ਇਹ ਰੇਟ ਦਾ ਮਤਲਬ ਤੜਾਉਂਦੇ ਬਹੁਤ ਆ, ਇੰਨਾ ਰੇਟ ਤੜਾਉਂਦੇ ਆ। ਬਾਈ ਚਾਹ ਵੀ ਆ ਗਈ, ਧੰਨਵਾਦ ਯਾਰ, ਵੱਡੇ ਵੱਡੇ ਕੱਪ ਲਿਆ ਤੇ ਬਾਈ ਨੇ, ਸ਼ੁਕਰੀਆ, ਸਾਰਾ ਜ਼ੋਰ ਲਾਤਾ ਹੈ।
ਆ ਤੁਹਾਡੇ ਬਾਜੀ ਉਹ ਦੋ, ਆਪਦਾ ਹੱਥ ਨਾ ਦੋ।
ਸ਼ੱਕਰ ਵਾਲੇ ਵੀ।
ਹੂੰ ਖੁਸ਼ੀ, ਆਪਾਂ ਨੂੰ ਜਿੰਨੇ ਕ ਪੈਸੇ ਮੁਨਾਸਿਬ ਲੱਗਦੇ ਆਪਾਂ ਉਹਨੇ ਦੇ ਦੋ, ਬਾਕੀ ਬਾਜੀ ਨੇ ਦੇ ਦੇਣੇ ਆਪੇ।
ਨਹੀਂ, ਮੈਂ ਬਾਜੀ ਨੂੰ ਫੜਾ ਤੇ, ਮੈਂ ਕਿਹਾ ਆਪਦੇ ਹੱਥ ਨਾਲ ਦੋ।
ਬਾਕੀ ਬਾਕੀ ਬਾਜੀ ਨੇ ਨਹੀਂ ਫਿਰ ਉਹਦਾ ਰੇਟ ਵੀ ਤੁਸੀਂ ਦੁਕਾਨ ਤੇ ਲੈ ਕੇ ਆਓ, ਕੀ ਪਤਾ ਤੁਹਾਡਾ ਕਮਿਸ਼ਨ ਹੋਵੇ ਇੱਥੇ।
ਹਾਂ, ਇਹ ਸੋਚਿਆ ਹੀ ਨਹੀਂ।
ਹਾਂ, ਨਹੀਂ ਜੀ, ਮੈਂ ਆਈ ਹਾਂ ਆਪ, ਮੈਂ ਆਈ ਆਪ, ਮੈਨੂੰ ਸਹੀ ਲੱਗੀ ਸੀ।
ਇਹਦਾ ਹੀ ਰਹਿੰਦਾ।
ਇੱਥੋਂ ਦੀ ਚਾਹ ਨਹੀਂ ਯਾਰ ਸਾਨੂੰ ਭੁੱਲਣੀ। ਤੇ ਅਬੀਰਾ, ਇੱਥੇ ਚਾਹ ਇੰਨੀ ਚਿੱਟੀ ਕਿਉਂ ਬਣਾਉਂਦੀ ਹੈ ਭਲਾ?
ਬੜੀ ਸਵਾਦ ਹੁੰਦੀ ਹੈ ਨਾ
ਇਹ ਚ ਫੈਰ ਲਵਲੀ ਪਾਈ ਆ ਰੰਗ, ਆਹੋ, ਰੰਗ ਚਿੱਟਾ ਕੀਤਾ,
ਚਾਹ ਚ ਗੁੜ ਨਹੀਂ ਪਾਉਂਦੇ।
ਗੁੜ ਦੀ ਜਗ੍ਹਾ ਫੇਰ ਲਵਲੀ ਆ।
ਰੰਗ ਚਿੱਟਾ ਕੀਤਾ ਭਈਆ।
ਫਿਰ ਲੱਭ ਲਈ, ਮੈਨੂੰ ਬੀਬੀ ਕਰੀਮ ਲੱਗਦੀ ਹੈ ਇਹ।
ਮੈਨੂੰ ਲੱਗਦਾ ਕਰੀਮ ਕਰੂਮ ਪਾ ਕੇ ਹੀ ਦਿੰਦੇ ਆ, ਤਾਂ ਜੋ ਇੰਨੀ ਚਿੱਟੀ ਹੈ।
ਮੇਰੇ ਬਿਸਕੁਟ ਨਹੀਂ ਆਏ।
ਬਿਸਕੁਟ ਨਹੀਂ ਆਏ ਭਾਈ, ਬਿਸਕੁਟ ਵੀ ਦਿਓ, ਜਲੀਲ ਕਰਨਗੇ ਹੁਣ ਤੁਹਾਨੂੰ। ਇਹ ਜਿਹੜਾ ਅਨਾਰਕਲੀ ਬਾਜ਼ਾਰ ਆ ਨਾ, ਇਹ ਅੰਦਰ ਹੀ ਅੰਦਰ ਕਾਫੀ ਸਾਰੀਆਂ ਦੁਕਾਨਾਂ ਇਹ ਚ ਤੇ, ਪਰ ਜਿਵੇਂ ਤੁਹਾਨੂੰ ਦੱਸਿਆ ਸੀ ਹੈ ਸਾਰੀਆਂ ਸੂਟਸ ਦੀਆਂ ਤੇ ਜਾਂ ਮੋਟਰ ਦੀਆਂ, ਕੁੜੀਆਂ ਨਾਲ ਸੰਬੰਧਿਤ ਜ਼ਿਆਦਾ ਹੈਗਾ, ਮੁੰਡਿਆਂ ਦਾ ਵੀ ਮਿਲਦਾ ਵੈਸੇ ਘੱਟ ਹੈ, ਕੁੜੀਆਂ ਦਾ ਜ਼ਿਆਦਾ। ਲਓ ਵੀ ਮਿੱਤਰੋ, ਅਨਾਰਕਲੀ ਚੋਂ ਨਿਕਲਣ ਲੱਗਿਆ ਸੀ ਤੇ ਜਿਹੜਾ ਅਨਾਰਕਲੀ ਸੀ ਇਹ ਪੁਰਾਣਾ ਬਾਜ਼ਾਰ ਸੀ, ਜਿਵੇਂ ਤੁਹਾਨੂੰ ਪੁਰਾਣਾ ਦਿਖਾਇਆ ਲਾਹੌਰ ਦਾ। ਹੁਣ ਜਿਹੜੇ ਨਵੇਂ ਬਾਜ਼ਾਰ ਹੈ ਤੇ ਉੱਥੇ ਕੀ ਕੁਛ ਹੈ, ਕਿਹੋ ਜਿਹਾ ਲਾਹੌਰ, ਤੇ ਉਹ ਸਾਰਾ ਦਿਖਾਵਾਂਗੇ। ਇੱਥੇ ਤੁਸੀਂ ਆ ਸਕਦੇ ਹੋ, ਜਿਵੇਂ ਤੁਹਾਨੂੰ ਦੱਸਿਆ ਹੋਲਸੇਲ ਦਾ ਜਾਂ ਐਵੇਂ ਦਾ ਕੰਮ ਹੈ, ਬਟ ਬੈਸਟ ਨਹੀਂ ਹੈਗਾ। ਇਦੋਂ ਲਾਹੌਰ ਦੇ ਨਾ ਅਸਲ 'ਚ ਕੱਪੜੇ ਲਈ ਹੋਰ ਬਹੁਤ ਸਾਰੀਆਂ ਮਾਰਕੀਟਾਂ ਜਿੱਥੇ ਬਹੁਤ ਵਧੀਆ ਵਧੀਆ ਸਮਾਨ ਹੈ ਜਿਹੜਾ ਉਹ ਕੱਪੜਾ ਉਹ ਮਿਲਦਾ ਹੈ।
ਲਾਹੌਰ ਦੀ ਜਿਹੜੀ ਟ੍ਰੈਫਿਕ ਹੈ ਨਾ ਬਾਈ, ਜਾਨ ਖਾ ਲੈਂਦੀ ਹੈ। ਜੇ ਮੇਰਾ ਵੱਸ ਚੱਲੇ ਤੇ ਉੱਡ ਕੇ ਲੰਘ ਜਿਆ ਕਰਾਂ।
ਤੌਬਾ ਤੌਬਾ ਕਰਾਈ ਪਈ ਹੈ।
ਇੰਨਾ, ਹਾਂਜੀ, ਇੰਨਾ ਤਾਂ ਜਿਹੜਾ ਟਾਈਮ ਆ ਉਹ ਮਾਰਕੀਟਾਂ 'ਚ ਨਹੀਂ ਜਾਂਦਾ ਹੈਗਾ ਘੁੰਮਣ 'ਚ ਆਲੇ ਦੁਆਲੇ, ਜਿੰਨਾ ਇੱਥੇ ਟ੍ਰੈਫਿਕ 'ਚ ਜਾਂਦਾ ਹੈਗਾ।
ਸਾਰਾ ਦਿਨ ਚੱਕਿਆ ਜਾਂਦਾ ਜਦੋਂ ਇੱਧਰ ਉੱਧਰ ਜਾਣਾ ਹੋਵੇ ਹਨਾ।
ਹਾਂਜੀ, ਮੀਨਾਰ ਏ ਪਾਕਿਸਤਾਨ, ਰਿੰਗ ਰੋਡ ਤੇ ਆ ਕਿਹੜੀ ਹੈ ਸ਼ਾਹ ਆਲਮ ਮਾਰਕੀਟ, ਪਰ ਸ਼ਾਹ ਆਲਮ ਮਾਰਕੀਟ।
ਸ਼ਾਹ ਆਲਮ।
ਆਪਾਂ ਕਿਹੜੀ 'ਚ ਜਾਣਾ? ਆਪਾਂ ਟਕਸਾਲੀ ਮਾਰਕੀਟ, ਜਿਹੜੀ ਸਭ ਤੋਂ ਪੁਰਾਣੀ ਮਾਰਕੀਟ ਹੈ ਜੁੱਤੀਆਂ ਦੀ, ਅਸੀਂ ਉਹ 'ਚ ਜਾਣਾ।
ਜੁੱਤੀ ਅੱਛੀ ਮਿਲ ਵੀ ਜਾਊਗੀ।
ਕਿਆ ਪਤਾ ਜੀ। ਇਹ ਹੁਣ ਅਸੀਂ ਪਹੁੰਚ ਗਏ ਜੀ ਅੰਦਰੂਨ ਲਾਹੌਰ। ਅੰਦਰੂਨ ਲਾਹੌਰ ਮਤਲਬ ਜਿਹੜਾ ਲਾਹੌਰ ਮੁਗਲਾਂ ਦੇ ਟਾਈਮ ਦਾ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ, ਤੇ ਇਹਨੂੰ ਅੰਦਰੂਨ ਲਾਹੌਰ ਕਹਿੰਦਾ। ਬਾਦਸ਼ਾਹੀ ਮਸਜਿਦ ਆ ਗਈ, ਪਹਿਲਾਂ ਤੁਸੀਂ ਦੇਖਿਆ ਹੋਣਾ ਕਿਸੇ ਵਲੌਗ 'ਚ। ਤੇ ਇਹਦੇ ਜਿੰਨਾ ਨੇੜਲਾ ਇਲਾਕਾ ਹੈ ਸਾਰਾ ਪੁਰਾਣਾ ਵਸਿਆ ਹੋਇਆ ਹੈਗਾ। ਤੇ ਅਨਾਰਕਲੀ ਵੀ ਵੈਸੇ ਜਿਹੜਾ ਲਾਹੌਰ ਦਾ ਕਿਲ੍ਹਾ ਉਹਦੇ ਨਾਲ ਲੱਗਦੀ ਆ, ਤੇ ਦਿੱਲੀ ਗੇਟ ਦੇ ਕੋਲ ਅਨਾਰਕਲੀ ਬਾਜ਼ਾਰ ਪੈਂਦਾ ਹੈਗਾ। ਤੇ ਇਹ ਫੂਡ ਸਟਰੀਟ ਹੈ, ਕਿਸੇ ਵਲੌਗ 'ਚ ਸ਼ਾਇਦ ਤੁਹਾਨੂੰ ਪਹਿਲਾਂ ਦਿਖਾਇਆ ਹੋਵੇ, ਜਿੱਥੇ ਹਵੇਲੀ ਆ, ਹਵੇਲੀ ਤੋਂ ਪੂਰਾ ਲਾਹੌਰ ਦਿਖਦਾ। ਇੱਥੇ ਹਵੇਲੀ ਰਹਿ ਗਈ ਤੇ ਇੱਥੇ ਲੱਗਿਆ ਹੋਇਆ ਬੋਰਡ ਲਵ ਲਾਹੌਰ। ਤੇ ਇੱਥੇ ਖੁੱਸਿਆਂ ਵਾਲੀ ਮਾਰਕੀਟ ਹੈ, ਜਿਹੜੀ ਜਿੰਨੇ ਖੁੱਸੇ ਮਿਲਦੇ ਨਾ, ਮੁਲਤਾਨੀ ਖੁੱਸੇ ਜਾਂ ਲਾਹੌਰ ਦੇ ਜਿੰਨੇ ਮਸ਼ਹੂਰ ਆ, ਉਹ ਇੱਥੇ ਮਿਲਦੇ ਹੈਗੇ। ਇਹ ਅਸੀਂ ਪਹੁੰਚ ਗਏ ਜੀ ਟਕਸਾਲੀ ਮਾਰਕੀਟ, ਤੇ ਇਹ ਜੁੱਤੀਆਂ ਲਈ ਸਾਰੀ ਮਾਰਕੀਟ ਮਸ਼ਹੂਰ ਹੈ। ਜਦੋਂ ਤੁਸੀਂ ਇੱਥੇ ਆਉਣਾ, ਟਕਸਾਲੀ, ਅੰਦਰੂਨੀ ਲਾਹੌਰ। ਤੇ ਪਹਿਲਾਂ ਤਾਂ ਸਾਨੂੰ ਐ ਸੀਗਾ ਵੀ ਇੱਥੇ ਕੀ ਹੋਊ, ਸਹੀ ਗੱਲ ਆ, ਪਰ ਹੁਣ ਸ਼ਾਪਸ ਆਉਣੀਆਂ ਸ਼ੁਰੂ ਹੋਈਆਂ ਸਾਰੀਆਂ।
ਬਾਹਰੋਂ ਦੇਖਣ ਨੂੰ ਤਾਂ ਐਂ ਲੱਗਦਾ ਵੀ ਇੱਥੇ ਕੀ ਹੋਊਗਾ, ਐਵੇਂ ਸੰਡੇ। ਆਹ ਸ਼ਾਪ ਤੇ ਚੱਲੀਏ, ਇਹ ਤੇ ਚੱਲੀਏ
ਤੇ ਕਸੂਰ ਦਾ ਤਾਂ ਕਹਿੰਦੇ ਜਿਹੜਾ ਨਾਂ ਹੈ ਵੈਸੇ ਹੀ ਮਸ਼ਹੂਰ ਹੈ, ਤੇ ਜਿੰਨੀਆਂ ਜੁੱਤੀਆਂ ਅੱਜ ਕੱਲ੍ਹ ਲਾਹੌਰ ਇੱਥੋਂ ਮਿਲਦੀਆਂ ਹੈਗੀਆਂ ਸਾਰੀਆਂ। ਤੇ ਹੁਣ ਦੇਖਦੇ ਹਾਂ ਕੀ ਕੁਝ ਮਿਲਦਾ, ਮੁਲਤਾਨੀ ਖੁੱਸੇ ਮਿਲਦੇ, ਕੀ ਮਿਲਦਾ। ਇਹ ਦੇਖੋ ਜੀ ਜੁੱਤੀਆਂ ਇੱਥੋਂ ਦੀਆਂ ਲਾਹੌਰ ਦੀਆਂ, ਤੇ ਇਹਨਾਂ ਨੂੰ ਖੁੱਸੇ ਬੋਲਦੇ, ਵੈਸੇ ਜੁੱਤੀ ਨਹੀਂ ਹੈਗੀ, ਖੁੱਸਾ ਹੈਗਾ। ਤੇ ਹਾਂਜੀ, ਆਹ ਦੇਖੋ ਕਿੱਡੀ ਵਧੀਆ ਚੀਜ਼ ਬਣਾਈ ਹੋਈ ਹੈ। ਕਾਫੀ ਜਾਣੇ ਕਹਿੰਦੇ ਕਹਿੰਦੇ ਇੰਡੀਆ 'ਚ ਵੀ ਆਪਣੇ ਬਹੁਤ ਕੁਝ ਮਿਲਦਾ। ਮਿਲਦਾ ਤਾਂ ਬਾਈ ਸਾਰੇ ਕਿਤੇ ਹੁੰਦਾ, ਮਿਲਦਾ ਤਾਂ ਇੰਗਲੈਂਡ 'ਚ ਵੀ ਹੈ, ਮਿਲਦਾ ਤਾਂ ਕੈਨੇਡਾ 'ਚ ਵੀ ਹੈ, ਪਰ ਗੱਲ ਮਹਿੰਗੇ ਸਸਤੇ ਦੀ ਹੁੰਦੀ ਹੈ।
ਜਿੱਥੋਂ ਓਰੀਜਨਲ ਮਿਲੇ।
ਜਿੱਥੇ ਓਰੀਜਨਲ ਬਣਦਾ ਉੱਥੇ ਠੀਕ ਰੇਟ ਮਿਲ ਜਾਂਦਾ, ਨਹੀਂ ਫਿਰ ਛੁਰੀ ਧਰੀ ਹੁੰਦੀ ਅਗਲੇ ਨੇ, ਛੁਰੀ ਧਰ ਦਿੰਦਾ ਅਗਲਾ। ਤੇ ਆਹ ਦੇਖੋ ਇਹ ਚੀਜ਼ਾਂ।
ਪਰ ਜ਼ਿਆਦਾ ਮਸ਼ਹੂਰ ਤਾਂ ਕਹਿੰਦੇ ਮੁਲਤਾਨ ਦੀ ਹੈ ਹਨਾ।
ਹਾਂਜੀ, ਜ਼ਿਆਦਾ ਮੁਲਤਾਨੀ ਖੁੱਸਾ ਬਹੁਤ ਮਸ਼ਹੂਰ ਹੈ। ਤੇ ਇਹ ਤੋਂ ਇਲਾਵਾ ਹੋਰ ਵੀ ਉੱਪਰ ਪਈਆਂ, ਆਹ ਵਿਆਹ ਵੂਹ ਵਾਲੀਆਂ ਹੋਰ ਪਈਆਂ।
ਕਿਤੇ ਹੋਰ
ਅਜੇ ਤਾਂ ਅਸੀਂ ਮਾਰਕੀਟ 'ਚ ਪਹੁੰਚੇ ਪਹੁੰਚੇ ਦੁਕਾਨਾਂ ਫਿਰ ਨਹੀਂ ਅਜੇ ਦੋ ਚਾਰ, ਤੇ ਰੇਟ ਵੀ ਫੇਰ ਹੀ ਪਤਾ ਲੱਗੂ। ਐ ਨਹੀਂ ਹੈਗਾ ਵੀ ਜਿਹਦੇ ਬਹਿ ਗਏ ਉਹਦੇ ਹੀ ਲੈ ਲੈਣੀ ਹੈ। ਕਿਉਂ ਵੀਰਾ, ਸਹੀ ਹੈ ਨਾ?
ਹਾਂ, ਨਹੀਂ, ਸਹੀ ਕਹਿੰਦੇ ਆ, ਰੇਟ ਤੇ ਪਾਨੇ ਕਰਾ ਲੈਣੇ ਬਹਿਸ ਬੂਸ ਕਰਕੇ।
ਰੇਟ ਕਰਾ ਲੈਣੇ ਬਹਿਸ ਬੂਸ ਕਰਕੇ।
ਅਬੀਰਾ ਬਹਿਸ ਕਰਨ ਚ ਮਾਹਿਰ ਹੈ।
ਅਬੀਰਾ ਜਦੋਂ ਨਾਲ ਆ ਸਾਨੂੰ ਫਿਰ ਜ਼ਰੂਰਤ ਨਹੀਂ। ਇੱਕ ਹੋਰ ਦੁਕਾਨ ਤੇ ਆਏ ਆ ਬਈ, ਆਹ ਦੁਕਾਨ ਹਜੇ ਲੱਗਦੀ ਆ ਕੁਝ ਵਧੀਆ ਵੀ, ਇਹਦੇ ਵਧੀਆ ਚੀਜ਼ਾਂ ਮਿਲ ਜਾਣਗੀਆਂ। ਦੇਖੋ ਕਿੱਡੇ ਸੋਹਣੇ ਸੋਹਣੇ ਖੁੱਸੇ ਪਏ ਆ।
ਤੇ ਇਹੋ ਜਿਹੀਆਂ ਦੁਕਾਨਾਂ ਹੀ ਦੁਕਾਨਾਂ ਇੱਥੇ। ਜੁੱਤੀ ਲਾਹੌਰ ਦੀ, ਇਹਦਾ ਮਤਲਬ ਤੁਹਾਨੂੰ ਸ਼ਾਪਿੰਗ ਦਾ ਤਾਂ ਹੈ ਜਿੱਥੇ, ਕਿਉਂਕਿ ਵੀ ਜਦੋਂ ਲਾਹੌਰ ਤੁਸੀਂ ਆਓ ਕਿੱਥੋਂ ਕਿਹੜੀਆਂ ਚੀਜ਼ਾਂ ਲੈ ਸਕਦੇ ਹੋ। ਵਲੌਗ ਹੀ ਤਾਂ ਬਣਾ ਰਹੇ ਹਾਂ। ਤੇ ਇੱਥੋਂ ਜੁੱਤੀਆਂ ਤੁਸੀਂ ਲੈਣੀਆਂ ਟਕਸਾਲੀ ਮਾਰਕੀਟ ਚੋਂ ਸਾਰੀਆਂ।
ਆਜੋ ਆਜੋ, ਹੈ Ripan, ਕਹਿੰਦੇ ਤੁਹਾਡੇ ਬਲੌਗ ਦੇਖਦੇ ਆ, ਮੈਂ ਕਿਹਾ ਫਿਰ ਤਾਂ ਡਿਸਕਾਊਂਟ ਕਰਾਵਾਂਗੇ।
ਹਾਂਜੀ, ਕੌਣ ਦੇਖਦਾ ਵਲੌਗ?
ਉਹ ਸੀ ਉੱਧਰ।
ਅੱਛਾ, ਅੱਗੇ ਨੇ ਮਿਲਾਉਂਦੇ ਆ ਜੀ ਤੁਹਾਨੂੰ ਉਹਨਾਂ ਨਾਲ ਵੀ।
ਰਾਤੀ ਮੈਂ
ਆਇਓ ਜੀਆਂ ਜੁੱਤੀਆਂ, ਇਹੋ ਜਿਹੀ ਤਾਂ ਭਿੱਖੀ ਵੀ ਮਿਲੀ ਜਾਂਦੀ ਹੈ।
ਵਿਕਾਸ ਹੈ ਵਿਕਾਸ।
ਹਾਂਜੀ, ਵਿਕਾਸ ਨਹੀਂ ਆਏ ਜੀ।
ਕੀ ਹਾਲ ਹੈ? ਸਤਿ ਸ੍ਰੀ ਅਕਾਲ ਭਾਜੀ, ਖੈਰੀਅਤ ਹੈ?
ਕੌਣ ਦੇਖਦਾ ਵਲੌਗ? ਤੁਸੀਂ ਦੇਖਦੇ ਹੋ?
ਮੈਂ ਰੋਜ਼ ਵੇਖਣਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਫਿਰ ਨਵੇਂ ਵਲੌਗ 'ਚ।
ਸਤਿ ਸ੍ਰੀ ਅਕਾਲ। ਹੋਰ ਸਭ ਖੈਰੀਅਤ ਹੈ? ਵਧੀਆ।
ਹਾਂਜੀ, ਤੁਸੀਂ ਦੇਖੋਗੇ ਹੁਣ ਆਪਣੇ।
ਉਹ ਸੁਰਜਨ ਅਹ, ਜਿਹੜਾ ਗਏ ਸੀ ਤੁਸੀਂ, ਸੁਰਜਨ ਸਿੰਘ ਨਨਕਾਣਾ ਸਾਹਿਬ, ਤੇ ਉਹ ਫਿਰ ਉੱਥੇ ਉਹ ਗੁੜ ਵਾਲਾ ਜਿਹੜਾ ਉਹ ਵੀ ਤੁਸੀਂ ਖਾਧਾ ਗਰਮ ਗਰਮ,
ਹਾਂਜੀ, ਫਿਰ ਸਾਰਾ ਕੁਝ ਦੇਖਿਆ। ਹੁਣ ਹੁਣ ਸਾਨੂੰ ਜੁੱਤੀਆਂ ਦੇ ਦਿਓ ਵਧੀਆ ਵਧੀਆ, ਉਹ ਵੀ ਭਾ ਸਿਰ ਛੁਰੀ ਲਾਉਣੀ।
ਕਿਲੇ ਦੇ ਪ੍ਰੋਗਰਾਮ ਸਾਰੇ। ਆ ਵਧੀਆ ਜੁੱਤੀਆਂ ਬੜੀਆਂ ਵਧੀਆ। ਹਾਂ, ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ। ਵਿਕਾਸ ਜਿਹੜਾ ਨਾ ਉਹ ਵੀ ਆਂਦਾ ਮੇਰੇ ਕੋਲ ਆ।
ਅੱਛਾ, ਤੁਹਾਡੇ ਕੋਲ ਆਉਂਦੇ ਆ?
ਮੈਨੂੰ ਵਿਕਾਸ ਨਾਲ ਕਹਿੰਦੇ ਜੇ ਗੱਲ ਕਰਾ ਦਿੰਦਾ।
ਨਹੀਂ ਨਹੀਂ, ਬਸ ਫਿਰ ਠੀਕ ਹੈ, ਠੀਕ ਹੈ, ਠੀਕ ਹੈ, ਬਸ ਹੁਣ ਤੁਹਾਡੇ ਤੋਂ ਹੀ ਲੈਣੀਆਂ ਜੁੱਤੀਆਂ ਜੀ।
ਮੈਂ ਮੀਆਂ ਦੀ ਦੁਕਾਨ ਹੈ ਬੜੀ ਪੁਰਾਣੀ। ਹਾਂ, ਹੋਰ ਸਭ ਖੈਰੀਅਤ ਹੈ?
ਜੀ ਜੀ ਜੀ, ਵਧੀਆ।
ਵਧੀਆ। ਸਾਡਾ
ਇਹ ਦੇਖੋ ਜੀ, ਆ ਪਈ ਆ ਜੁੱਤੀ। ਇਹ ਇਹਨੂੰ ਕੀ ਖੁੱਸਾ ਬੋਲਦੇ ਆ ਜੀ?
ਇਹ ਖੋਸਾ ਇਹ ਅਹ, ਸਾਡਾ
ਮੁਲਤਾਨ ਦਾ ਇਹ?
ਦਾ ਪੈਰ ਹੈ ਕਿ ਹਾਥੀ
ਸ਼ਰਕਪੁਰ ਦਾ ਬਣਦਾ ਵਧੀਆ।
ਕਿੱਥੋਂ ਦਾ?
ਦਾ ਪੈਰ ਆ?
ਸ਼ਰਕਪੁਰ ਦਾ ਬਣਿਆ ਸਾਰਾ।
ਸ਼ਰਪੁਰ।
ਹਾਂ, ਸ਼ਰਕਪੁਰ।
ਵੈਸੇ ਮੁਲਤਾਨ ਦਾ ਨਹੀਂ ਮਸ਼ਹੂਰ ਹੁੰਦਾ?
ਮੁਲਤਾਨ ਦਾ ਵੀ ਮਸ਼ਹੂਰ ਹੁੰਦਾ ਹੈ, ਜੁੱਤੀ ਕਸੂਰ ਦੀ ਬੜੀ ਮਸ਼ਹੂਰ ਹੈ।
ਕਸੂਰ ਦੀ ਤਾਂ ਗਾਣਿਆਂ 'ਚ ਹੀ ਰਹਿ ਗਈ ਹੁਣ, ਕਹਿੰਦੇ ਦੁਕਾਨਾਂ ਤਾਂ ਹੈ ਨਹੀਂ। ਅਸੀਂ ਕਸੂਰ ਵੀ ਜਾ ਕੇ ਆਏ ਆ। ਜਿਹੜੀ ਕਸੂਰ ਦੀ ਜੁੱਤੀ ਹੈ ਨਾ, ਆਪਾਂ ਨੂੰ ਉਧਰਲੇ ਪੰਜਾਬ 'ਚ ਬੈਠੇ ਨੂੰ ਐ ਲੱਗਦਾ ਵੀ ਕਸੂਰੀ ਜੁੱਤੀ ਬਾਹਲੀ ਮਸ਼ਹੂਰ ਹੈ। ਕਸੂਰ ਦੀ ਤਾਂ ਗਾਣੇ ਕਰਕੇ ਹੀ ਮਸ਼ਹੂਰ ਹੈ, ਤੇ ਵੈਸੇ ਕੋਈ ਨਹੀਂ ਮਸ਼ਹੂਰ, ਕਿਉਂਕਿ ਦੋ ਕੁ ਦੁਕਾਨਾਂ ਹੀ ਹੈ ਕਸੂਰ 'ਚ ਹੁਣ, ਦੋ ਜਾਂ ਤਿੰਨ, ਇਹ ਤੋਂ ਵੱਧ ਦੁਕਾਨਾਂ ਨਹੀਂ ਹੈਗੀਆਂ।
ਤੇ ਗਾਣਿਆਂ ਜੋਗੀ ਹੈ।
ਤੇ ਇੱਥੇ ਲਾਹੌਰ 'ਚ ਜਿਹੜਾ ਟਕਸਾਲੀ ਮਾਰਕੀਟ ਹੈ, ਇੱਥੇ ਤੁਹਾਨੂੰ ਜ਼ਿਆਦਾ ਸ਼ਾਪਸ ਮਿਲਣਗੀਆਂ, ਵੈਰਾਈਟੀ ਵੀ ਜ਼ਿਆਦਾ ਮਿਲੂਗੀ, ਕੁਆਲਿਟੀ ਵੀ ਜ਼ਿਆਦਾ ਮਿਲੂਗੀ, ਸਾਰਾ ਕੁਝ ਇੱਥੇ ਵਧੀਆ ਮਿਲਦਾ।
ਪਸੰਦ ਉਹ ਤਾਂ ਹੀ।
ਤੇ ਹੁਣ ਅਸੀਂ ਕੁਝ ਜੁੱਤੀਆਂ ਲੈਣੀਆਂ ਤੇ ਅਬੀਰਾ ਨੇ ਕੁਝ ਸਾਨੂੰ ਜੁੱਤੀਆਂ ਦਵਾਉਣੀਆਂ। ਅਬੀਰਾ, ਮੈਨੂੰ ਕਿਹੜੀ ਜੁੱਤੀ ਦਵਾਉਣੀ ਆ ਦੱਸ?
ਆ ਲਈ।
ਸਟਾਰਟ।
ਮੈਂ ਆ ਜੁੱਤੀ ਤੁਹਾਨੂੰ ਤੋਹਫੇ 'ਚ ਦੇਣੀ ਆ ਤੇ ਇਹ ਲੈ ਕੇ ਜਾਣੀ।
ਨਹੀਂ, ਇਹ Ripan ਦਾ ਪੈਰ ਹੈ ਕਿ ਹਾਥੀ ਦਾ ਪੈਰ ਹੈ?
ਇਹ ਨਹਿਰ 'ਚ ਬਹਿ ਜਾਓਗੇ ਇੱਥੇ ਤੇ ਚੱਪੂ ਬਸ ਰੱਖਣਾ ਵਾ।
ਇਹ ਕਹਿੰਦੇ ਬਾਰਡਰ ਤੋਂ ਤੁਰ ਕੇ ਨਾ ਲੰਘਿਓ ਤੁਸੀਂ, ਜਿਹੜੀ ਕਨਾਲ ਰੋਡ ਹੈ ਨਾ, ਜਿਹੜਾ ਜਿਹੜੀ ਵਾਗੇ ਤੋਂ ਨਹਿਰ ਆਉਂਦੀ ਹੈ, ਉਹਦੇ ਚ ਇਹਦੇ ਚ ਇਹ ਤਾਂ ਕਿਸ਼ਤੀ ਹੈ, ਜੁੱਤੀ ਨਹੀਂ ਹੈਗੀ, ਕਿਸ਼ਤੀ।
ਆਹ ਤੋੜ ਕੇ ਇਹਨੂੰ ਐਜ਼ ਏ ਚੱਪੂ ਯੂਜ਼ ਕਰ ਲਾਂਗੇ। ਹਾਂ, ਕਿਸ਼ਤੀ ਹੈ। ਔਰ ਵੈਸੇ ਵੀ ਹਾਥੀ ਪੈਰ ਲਈ ਸਹੀ ਹੈ, ਹਾਥੀਆਂ ਦੇ ਪਾਉਣ ਲਈ।
ਹਾਂ, ਇੱਧਰ ਵੀ। ਹਾਂ।
ਐਡੀ ਜੁੱਤੀ ਸਾਡੇ ਕੋਲ ਅੰਮ੍ਰਿਤਸਰ ਚ ਵੀ ਟੰਗੀ ਹੋਈ ਹੈ, ਤੁਹਾਨੂੰ ਦੱਸਦਾ।
ਅੱਛਾ।
ਹਾਂਜੀ, ਅੰਮ੍ਰਿਤਸਰ ਤੇ ਲਾਹੌਰ ਇੱਕੋ ਹੀ ਆ। ਹੁਣ ਅੰਮ੍ਰਿਤਸਰ ਵੀ ਆਇਓ, ਤੁਹਾਨੂੰ ਅੰਮ੍ਰਿਤਸਰ ਵੀ ਘੁਮਾਵਾਂਗੇ।
ਹਾਂ, ਨਹੀਂ, ਮੈਂ ਇੱਥੇ ਆਣਾ ਹੀ ਆਣਾ ਵਾ।
ਲਾਹੌਰ ਦੀਆਂ ਗਲੀਆਂ ਤਾਂ ਸਾਨੂੰ ਘੁਮਾ ਦੀਆਂ।
Ripan
ਇਹ ਆ ਗਿਆ ਜੀ ਖੁੱਸਾ, ਮੁਲਤਾਨੀ ਖੁੱਸਾ, ਦੇਖੋ ਕਿੱਡਾ ਸੋਹਣਾ ਹੈਗਾ। ਇਹ ਜੁੱਤੀ ਲਈ ਹੈ ਖੁਸ਼ੀ ਲਈ, ਦੇਖੋ ਕਿੱਡੀ ਕਲਾਸ ਹੈ, ਬਹੁਤ ਸੋਹਣੀ ਜੁੱਤੀ ਹੈ ਯਾਰ। ਤੇ ਸਾਰੀ ਮਿਲੀ ਹੈ ਇੱਥੇ ਹਜ਼ਾਰ ਰੁਪਏ ਦੀ, ਹਜ਼ਾਰ ਇੰਡੀਆ ਦਾ ਬਣ ਗਿਆ ਤਿੰਨ ਸੌ, ਤਿੰਨ ਸੌ ਰੁਪਏ ਦੀ ਜੁੱਤੀ ਮਿਲੀ ਹੈ ਇਹਨਾਂ ਦੇ। ਆ ਕੇ ਤੁਸੀਂ ਲੈ ਲਓ।
ਨਹੀਂ ਜੀ, ਝੂਠ ਬੋਲ ਰਹੇ ਨੇ।
ਜੁੱਤੀਆਂ ਦੀ ਦਰਜਨ ਲੈ ਲਈ ਜੀ।
ਜਾ ਕੇ ਅਸੀਂ ਜੁੱਤੀਆਂ ਦਾ ਬਿਜ਼ਨਸ ਸ਼ੁਰੂ ਕਰ ਦੇਣਾ ਹੁਣ, ਹੋਰ ਤਾਂ ਕੰਮ ਸਾਰੇ ਮੁੱਕ ਗਏ।
ਸਹੀ ਗੱਲ ਹੈ। ਮੈਂ ਕਿਹਾ ਲੈ ਸਾਹਮਣੇ ਦੇ ਦਈਏ, ਫਿਰ ਕਹਿਣਗੇ ਵੀ ਅਬੀਰਾ ਤੋਂ ਵਾਲਾ ਕੁਝ ਲੈ ਲਿਆ।
ਮੈਂ ਹੀ ਫੜਾਏ ਸੀ, ਝੂਠ ਬੋਲਦੇ ਝੂਠ।
ਕਹਿੰਦੇ ਮੈਂ ਹੀ ਫੜਾਈ ਸੀ।
ਔੜਦੀਆਂ ਬਹੁਤ ਨੇ ਨਾ। ਨਹੀਂ ਨਹੀਂ, ਹਾਂ ਹਾਂ, ਅਸੀਂ ਬਣਾਏ।
ਚੱਲ ਮੈਂ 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 ਤੁਹਾਨੂੰ ਫੜਾ, ਇਹਨਾਂ ਦੇ ਪੈਸੇ ਸੀ ਦੇ ਦਿਓ।
ਨਹੀਂ ਨਹੀਂ, ਨੋ ਨੋ।
ਉਹ ਮੁੱਲ ਵੀ ਤਾਂ ਤੁਸੀਂ ਕਰਾਉਣਾ ਹੈ, ਮੈਨੂੰ ਥੋੜਾ ਕਰਕੇ ਦੇਣਾ ਉਹਨਾਂ ਨੇ।
ਲੈ ਮੇਰੇ ਸਿਰ ਪਾ ਰਹੇ, ਦੇਖੋ ਤਾਂ ਲੜਾਈ ਹੋਵੇ ਮੇਰੀ ਹੋਵੇ।
ਜਦੋਂ ਜਦੋਂ ਮੁੱਲ ਤੜਾਉਣਾ ਹੁੰਦਾ, ਉਦੋਂ ਅਸੀਂ ਅਬੀਰਾ ਨੂੰ ਮੂਹਰੇ ਕਰ ਦੇਣਾ ਵੀ ਆਪ ਹੀ ਲੜੋ ਲੜੋ ਆਪ ਹੀ।
ਨਹੀਂ, ਵੈਸੇ ਪਤਾ ਇਹਨਾਂ ਨੇ ਕੀ ਕਹਿਣਾ ਹੁੰਦਾ, ਮੈਂ ਪਾਕਿਸਤਾਨ ਦੀ ਹਾਂ, ਇੱਥੋਂ ਹੀ ਹਾਂ, ਮੈਨੂੰ ਪਤਾ, ਮੈਨੂੰ ਨਾ ਰੇਟ ਵੱਧ ਲਾਓ।
ਹਾਂ, ਆਹੀ ਡਾਇਲੌਗ, ਇਹ ਮਹਿਮਾਨ ਜੇ, ਮੈਂ ਇੱਥੋਂ ਦੀ ਆ।
ਨਹੀਂ, ਮਹਿਮਾਨਾਂ ਨੂੰ ਤੇ ਡਿਸਕਾਊਂਟ ਦੇਣਾ ਚਾਹੀਦਾ ਸਪੈਸ਼ਲ।
ਸਾਡੇ ਕੋਲ ਨਹੀਂ ਤਾਂ ਹੁਣ ਤੁਸੀਂ ਭਾਵੇਂ ਫ੍ਰੀ ਲੈ ਲਓ, ਅਸੀਂ ਤੁਹਾਡੇ ਹਵਾਲੇ ਕਰਤਾ।
ਮੈਂ ਲੈ ਲੈਣੀ ਫਰੀ।
ਲੈ ਲਾ, ਸੱਚੀ ਗੱਲ ਹੈ, ਜਿੰਨੇ ਦੇ ਮੋਜੇ ਹੈਗੇ ਨੇ ਲੱਖ ਲੈ।
ਹਾਂਜੀ, ਡਬਲ ਕਰ ਦਿਓ।
ਇਹਨਾਂ ਨੂੰ ਪਿਆਰ ਵਿੱਚ
ਅਸੀਂ ਕੁਛ ਜੁੱਤੀਆਂ ਲੈ ਲੀਆਂ ਤੇ ਕੁਛ ਹੋਰ ਲੈਣੀਆਂ। ਤੇ ਜਿਹੜੀ ਇਹ ਮਾਰਕੀਟ ਹੈ ਨਾ, ਇਹ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਦਿੱਲੀ ਦੇ ਚਾਂਦਨੀ ਚੌਂਕ 'ਚ ਫਿਰਦੇ ਹੋ। ਲਾਹੌਰ ਤੇ ਦਿੱਲੀ ਇੱਕੋ ਜਿਹੀ ਹੈ ਲਗਭਗ, ਅੰਮ੍ਰਿਤਸਰ ਵੀ ਸੇਮ ਸੇਮ ਹੀ ਹੈ, ਸਾਰੇ ਇੱਕੋ ਜਿਹੀ ਆ। ਤੇ ਹੁਣ ਦੋ ਤਿੰਨ ਜੁੱਤੀਆਂ ਹੋਰ ਲੈਣੀਆਂ।
ਆ ਲੈਣੀ ਆ ਡੈਡੀ ਹੋਣਾ ਵਾਸਤੇ ਘਰੇ ਪਾਉਣ ਨੂੰ।
ਹਾਂਜੀ, ਡੈਡੀ ਹੁਣੇ ਵਾਸਤੇ।
ਹਾਂ,
ਇੱਥੇ ਨਾ ਇੱਕ ਚੀਜ਼ ਹੋਰ ਬਹੁਤ ਜ਼ਿਆਦਾ ਮਸ਼ਹੂਰ ਆ, ਉਹ ਹੈਗੀਆਂ ਆਹ ਚੀਜ਼ਾਂ, ਤੇ ਇਹ ਅਸੀਂ ਲੈਣੀ ਹੈਗੀਆਂ। ਤੇ ਇਹ ਇੱਥੇ ਬਾਟਾ ਦੇ ਵੀ ਬਣਦੇ, ਬਾਟਾ ਦੇ ਬਾਟਾ ਵੀ ਬਣਾਉਂਦਾ।
ਪਸ਼ਾਵਰੀ ਚੱਪਲ ਹੈ, ਇਹਨੂੰ ਪਸ਼ਾਵਰੀ ਚੱਪਲ ਬੋਲਦੇ ਨੇ।
ਪਿਸ਼ਾਵਰੀ ਚੱਪਲ ਬੋਲਦੇ ਇਹਨੂੰ, ਪਿਸ਼ਾਵਰ ਦੀ ਚੱਪਲ ਬਹੁਤ ਵਧੀਆ ਹੰਡਦੀ ਹੈ ਇਹ, ਬਹੁਤ ਵਧੀਆ ਚੀਜ਼ ਹੁੰਦੀ ਆ।
ਆ ਰੰਗ
ਆਹ ਰੰਗ ਸੋਹਣਾ ਹੈਗਾ। ਤੇ ਇਹੋ ਜਿਹੀਆਂ ਚੀਜ਼ਾਂ ਵੀ ਤੁਸੀਂ ਇੱਥੋਂ ਲੈ ਸਕਦੇ ਹੋ।
ਡੈਡੀ ਵਾਸਤੇ ਲੈ ਲਈ।
ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਗੁਲਬਰਗ ਏਰੀਏ ਦੇ ਵਿੱਚ ਤੇ ਇੱਥੇ ਕਾਫੀ ਪੀਣ ਦੇ ਲਈ ਆਏ ਆ। ਸ਼ਾਪਿੰਗ ਬਹੁਤ ਹੋ ਗਈ। ਤੇ ਗੁਲਬਰਗ ਹੈ ਨਾ ਏਰੀਆ ਇਹ, ਇਹਦਾ ਨਾਮ ਕੀ ਹੈ?
ਹੂੰ।
ਟਿਮ ਹਾਰਟਨ
ਇਹ ਕਿਹਦਾ ਹੋਟਲ ਆ?
ਹੋਟਲ ਨਹੀਂ ਹੈਗਾ, ਟਿਮ ਹਾਰਟਨ।
ਉਦੋਂ ਦਾ ਮੈਨੂੰ ਕਹੀ ਜਾਂਦੇ ਆ ਗੁਲਬਰਗ ਦੇ ਵਿੱਚ, ਮੈਂ ਕਦੀ ਆਈ ਨਹੀਂ ਹੈ ਕਦੀ। ਕੀ ਟਵਿੰਸ ਆ?
ਜੁਗ ਜੁਗਤਾ ਨਾ ਮਾਰੋ ਮੇਰੇ ਨਾਲ, ਮੈਨੂੰ ਸਭ ਪਤਾ ਹੈ।
ਮੈਂ ਸੀਰੀਅਸ ਕਹਿਣ ਨਹੀਂ ਆ, ਮੈਂ ਮੈਂ ਕਾਫੀ ਕੁਫੀ ਨਹੀਂ ਨਾ ਪੀਂਦੀ ਹੈਗੀ, ਮੈਂ ਤਦ ਕਰਕੇ।
ਤੁਹਾਨੂੰ ਟਿਮ ਹਾਰਟਨ ਦਾ ਨਹੀਂ ਪਤਾ? ਇਹ ਕਹਿੰਦੇ ਮੈਂ ਕਾਫੀ ਇਹ ਕਹਿੰਦੇ ਮੈਂ ਕਾਫੀ ਪੀਂਦੀ ਨਹੀਂ।
ਨਹੀਂ, ਸੱਚੀ ਨਹੀਂ ਪਤਾ ਸੀ, ਸੱਚੀ ਨਹੀਂ ਪਤਾ ਸੀ।
ਚਲੋ ਅੱਜ ਫਿਰ ਤਾਂ ਇੱਥੇ ਨਵਾਂ ਨਵਾਂ ਖੋਲਿਆ, ਇੱਥੇ ਵੀ ਇੰਡੀਆ ਪਾਕਿਸਤਾਨ ਚ ਇਕੱਠੀ ਲਾਂਚ ਹੋਏ ਆ ਸਾਰੇ ਜਣੇ ਟਿਮ ਹਾਰਟਨ ਹੋਏ।
ਕੁਛ ਇਹ ਨਵਾਂ ਨਵਾਂ ਖੁੱਲਿਆ ਨਾ।
ਮੈਂ ਕਿਹਾ ਅਬੀਰਾ, ਫਿਰ ਤੁਹਾਨੂੰ ਅੱਜ ਅਸੀਂ ਕਾਫੀ ਟੇਸਟ ਕਰਾਉਣੇ ਆ, ਫਿਰ ਤੁਸੀਂ ਦੱਸਿਓ ਠੀਕ ਹੈ ਵੀ ਕਿਵੇਂ ਦਾ ਐਕਸਪੀਰੀਅੰਸ ਰਹਿੰਦਾ ਇੱਥੇ। ਉਹ ਲੈ ਕੇ ਮੈਂ ਕਿਹਾ ਵੀ ਅਸੀਂ ਵੀ ਪੀ ਕੇ ਦੇਖ ਲਈਏ। ਕੈਨੇਡਾ ਵਾਲੇ ਤਾਂ ਬਹੁਤ ਹੱਥਾਂ 'ਚ ਰੈੱਡ ਰੈੱਡ ਜੇ ਗਲਾਸ ਚੱਕੇ ਹੁੰਦੇ ਉਹਨਾਂ ਨੇ, ਸਨੋ ਪੈਂਦੀ ਹੁੰਦੀ ਹੈ, ਕਹਿੰਦੇ ਆ ਸਾਨੂੰ ਐਨਰਜੀ ਦਿੰਦੀ ਹੈ, ਕਹਿੰਦੇ ਇਹ ਤੋਂ ਬਿਨਾਂ ਸਾਡਾ ਕੰਮ ਨਹੀਂ ਚੱਲਦਾ। ਮੈਂ ਕਿਹਾ ਅਸੀਂ ਵੀ ਬਾਜ਼ਾਰਾਂ 'ਚ ਅੱਜ ਭੱਜੇ ਫਿਰਦੇ ਆ, ਅਸੀਂ ਵੀ ਦੇਖ ਲਈਏ ਕਿੰਨੀ ਕੁ ਐਨਰਜੀ ਆਉਂਦੀ ਹੈ ਇਹਦੇ ਨਾਲ। ਹੈ ਆ ਕੁਛ ਖਾਣ ਪੀਣ ਨੂੰ ਲਿਆ ਤੇ ਬਾਕੀ ਆ ਕਾਫੀ ਹੋ ਗਈਆਂ। ਬਸ ਫਿਰ ਬਾਜ਼ਾਰ 'ਚ ਫਿਰ ਜਾਣਾ, ਇੱਕ ਨਵੀਂ ਮਾਰਕੀਟ ਲੈ ਕੇ ਜਾਣਾ। ਇਹ ਇਹਨਾਂ ਨੇ ਖੰਡ ਦੀਆਂ ਬੋਰੀਆਂ ਦਿੱਤੀਆਂ। ਅਬੀਰਾ ਭੈਣੇ, ਇਹ 'ਚ ਮਿੱਠਾ ਨਹੀਂ ਹੁੰਦਾ, ਇਹ 'ਚ ਖੰਡ ਪਾ ਲਓ ਤੁਸੀਂ। ਦੋ ਬੋਰੀਆਂ ਲਾਉਂਗੇ ਕਿ ਤਿੰਨ ਬੋਰੀਆਂ ਲਾਉਂਗੇ?
ਵੇਚਾਂਗੇ।
ਵੇਚਾਂਗੇ। ਇਹ ਕਹਿੰਦੇ ਜੇਬ 'ਚ ਪਾ ਲਓ ਇਹਨਾਂ ਨੂੰ, ਵੇਚਾਂਗੇ ਬਾਹਰ ਜਾ ਕੇ। ਐਨੀ ਮਹਿੰਗੀ ਕਾਫੀ ਜਿੰਨਾਂ ਦੀ ਹੈ। ਆ ਲਓ, ਲਓ ਜੀ, ਕੈਮ ਹੋ ਗਏ ਕਾਫੀ ਪੀ ਕੇ ਤੇ ਹੁਣ ਅਸੀਂ ਜਾਣਾ ਲਿਬਰਟੀ ਮਾਰਕੀਟ। ਲਿਬਰਟੀ ਇੱਥੇ ਨੇੜੇ ਹੀ ਹੈ। ਇਹ ਜਿਹੜਾ ਗੁਲਬਰਗ ਹੈ ਨਾ, ਪੌਸ਼ ਜਿਹਾ ਏਰੀਆ ਤੇ ਲਾਹੌਰ ਦਾ। ਤੇ ਤੁਹਾਨੂੰ ਹੁਣ ਥੋੜਾ ਵਧੀਆ ਆਲਾ ਦੁਆਲਾ ਵੀ ਦਿਖਾਈਏ। ਪੁਰਾਣਾ ਲਾਹੌਰ ਘੁਮਾਤਾ, ਸ਼ਾਮ ਵੀ ਹੋ ਗਈ, ਹਨੇਰਾ ਹੋਣਾ ਸ਼ੁਰੂ ਹੋ ਗਿਆ। ਹੋਰ ਬਾਈ ਜੀ, ਇਹ ਅਸੀਂ ਪਹੁੰਚ ਗਏ ਹੁਣ ਲਿਬਰਟੀ ਮਾਰਕੀਟ ਤੇ ਇਹ ਥੋੜਾ ਜਿਹਾ ਸਟੈਂਡਰਡ ਹੈ ਇਹਦਾ, ਜਿਵੇਂ ਆਪਣੇ ਵੱਡੇ ਸ਼ਹਿਰਾਂ 'ਚ ਮਾਰਕੀਟਸ ਹੁੰਦੀਆਂ ਉਵੇਂ ਦੀ ਬਣੀ ਹੋਈ ਹੈ। ਤੇ ਜਿੰਨੇ ਬਾਹਰੋਂ ਆਉਂਦੇ ਆ, ਕਿਉਂਕਿ ਸਾਨੂੰ ਵਿਕਾਸ ਬਾਈ ਦੱਸਦੇ ਸੀਗੇ ਯੂ ਐਸ ਏ ਤੋਂ, ਯੂ ਕੇ ਤੋਂ, ਜਿੰਨੇ ਕਹਿੰਦੇ ਜਿੰਨੀ ਅੱਛਾ ਅਲੱਗ-ਅਲੱਗ ਸ਼ਾਪਿੰਗ ਨੂੰ ਅੱਡੇ ਬਣੇ ਹੋਏ ਤੇ ਜਿੰਨੇ ਇੰਡੀਆ ਤੋਂ ਸੰਗਤ ਸ਼ਾਪਿੰਗ ਕਰਦੀ ਆ, ਉਹ ਜਿਹੜਾ ਓਲਡ ਲਾਹੌਰ ਆ ਉੱਥੋਂ ਕਰਦੀ ਆ।
ਇਹ ਛਿੱਲ ਲਾਊ ਸੌਦਾ ਹੈ।
ਤੇ ਜਿਹੜਾ ਇਹ ਪਾਸਾ ਇੱਥੇ ਜਿੰਨੇ ਐਨ ਆਰ ਆਈ ਆ ਪੰਜਾਬੀ ਉਹ ਆਉਂਦੇ ਆ, ਉਹ ਇੱਥੋਂ ਕਰਦੇ ਆ। ਹੁਣ ਇੱਥੋਂ ਦਾ ਆਲਾ ਦੁਆਲਾ ਕਿਹੋ ਜਿਹਾ ਤੇ ਉਹ ਥੋੜਾ ਜਿਹਾ ਤੁਹਾਨੂੰ ਦਿਖਾਉਂਦੇ ਆ।
ਖੁਸ਼ੀ ਆਈ ਸਲੀਮ ਛੁਰੀਆਂ ਵਾਲੇ।
ਹੂੰ ਸਲੀਮ ਸ਼ੁਰੀਆ, ਇਹਦਾ ਨਾਮ ਤਾਂ ਸਲੀਮ ਫੈਬਰਿਕ ਆ।
ਆਹੋ ਯਾਰ, ਛੁਰੀ ਵਾਲਾ ਹਿਸਾਬ ਆ, ਤੂੰ ਸੂਟ ਪੁੱਛ ਤੇ ਸਹੀ, ਅੱਗ ਲੱਗੀ ਆ।
ਚੱਲ ਪੁੱਛ ਕੇ ਆਈ ਅੱਜ, ਚਲੋ ਪੁੱਛ ਕੇ ਆਉਂਦੇ।
ਆਹੋ,
ਕਿੰਨੇ ਕਿੰਨੇ ਦੇ ਆ?
ਆ ਕਿੰਨੇ ਕਿੰਨੇ ਦੇ? ਮੈਨੂੰ ਤੇ ਲੱਗਦਾ ਲੱਖਾਂ ਤੱਕ ਜਾਂਦਾ ਹੀ ਸੂਟ ਇਹਨਾਂ ਦਾ।
ਲੱਖ ਰੁਪਏ ਦਾ
ਅੱਛਾ, ਉਹ ਆ ਜਿਹੜੇ, ਨਹੀਂ ਨਹੀਂ Ripan, ਮੈਂ
ਹਾਂ,
ਐਵੇਂ।
ਸੁਣਿਆ ਦੋ ਦੋ ਲੱਖ ਰੁਪਏ ਦੇ ਡਰੈਸਸ ਆ ਇਹਨਾਂ ਕੋਲ।
ਚਲੋ ਜਾ ਕੇ ਆਉਂਦੇ ਆ।
ਇਹ ਅਸਲ ਚ ਆਪਦੀ ਦੁਕਾਨ ਦਾ ਰੈਂਟ ਕੱਢਦੇ ਆ।
ਇਹ ਕਹਿੰਦੇ ਲਿਬਰਟੀ ਲਿਬਰਟੀ ਮਾਰਕੀਟ 'ਚ ਲਾਹੌਰ ਫੈਬਰ ਸਲੀਮ ਫੈਬਰਿਕ ਲਾਹੌਰ ਦੀ ਕਹਿੰਦੇ ਸਭ ਤੋਂ ਮਹਿੰਗੀ ਦੁਕਾਨ ਹੈ। ਵੀਰਾ ਇਹ ਵੀ ਦੱਸ ਰਹੇ ਆ, ਕਹਿੰਦੇ ਛੁਰੀ ਧਰ ਦਿੰਦੇ ਤਾਂ ਕਰਕੇ ਕਹਿੰਦੇ ਮੈਂ ਇਹਦਾ ਨਾਮ ਰੱਖਿਆ ਹੋਇਆ ਸਲੀਮ ਛੁਰੀਆਂ ਵਾਲੇ। ਹਾਂਜੀ, ਚੈਨਲ ਨੇਮ ਜੀ ਕੀ ਹੈ? Abeera Khan road show. ਮਸ਼ਹੂਰੀ ਕਰ ਦਿੱਤੀ। ਉਹ ਦੁਕਾਨ ਹੀ ਬਹੁਤ ਵੱਡੀ ਆ ਯਾਰ ਇਹਨਾਂ ਦੀ ਤਾਂ। ਤੇ ਆ ਗਏ ਬੰਦੇ ਦਿਖਾਉਣ। ਉਹ ਫਰਨੀਚਰ ਕਿੰਨਾ ਸੋਹਣਾ ਹੈ, ਦੇਖਿਓ ਖੁਸ਼ੀ, ਫਰਨੀਚਰ ਕਿੰਨਾ ਸੋਹਣਾ। ਦੇਖੋ ਹੈਂਡਮੇਡ ਫਰਨੀਚਰ ਰੱਖਿਆ, ਤਾਂਹੀਓ ਛੁਰੀ ਲਾਉਂਦੇ ਆ।
ਵੀਰਾਂ ਨੇ ਤਾਂ ਹੀ ਕਿਹਾ ਨਾ ਵੀ ਛੁਰੀਆਂ ਵਾਲੇ। ਆ ਜਾਓ।
ਕਮਾਲ ਆ, ਦੇਖੋ ਬੈਠਣ ਨੂੰ ਯਾਰ, ਇਹੋ ਜਿਹਾ ਫਰਨੀਚਰ ਪਾਕਿਸਤਾਨ 'ਚ ਬਣਦਾ, ਹੈਂਡਮੇਡ ਆ। ਤੇ ਉੱਪਰਲੇ ਪਾਸੇ ਲੈ ਕੇ ਚੱਲੇ ਆ ਸਾਨੂੰ। ਕਹਿੰਦੇ ਆ ਵੀਰਾ ਕਿੰਨੇ ਦਾ?
ਮੈਂ ਕਿਹਾ ਕਿੰਨੇ ਦਾ ਸੂਟ? ਕਹਿੰਦੇ ਸਸਤਾ ਹੀ ਆ। ਮੈਂ ਕਿਹਾ ਕਿੰਨੇ ਦਾ?
ਹੂੰ
ਅਠੱਤੀ ਹਜ਼ਾਰ ਪੰਜ ਸੌ ਦਾ। ਮੈਂ ਕਿਹਾ ਏਡੇ ਸਸਤੇ ਨਹੀਂ ਮੈਂ ਪਾ ਸਕਦੀ ਸੂਟ।
ਅਠੱਤੀ ਹਜ਼ਾਰ ਦਾ
ਉਹਦੀ ਸੂਟ ਹੀ ਛੱਡਤਾ।
ਇਸ ਤੋਂ ਸਸਤੇ ਪਾਣ ਤੇ ਮਹਿੰਗੇ ਲੈ ਨਹੀਂ ਸਕਦੇ।
ਹੈ।
ਹਾਂ,
ਨਹੀਂ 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 ਨਹੀਂ, ਤੁਸੀਂ ਜਾਣਦੇ ਨਹੀਂ ਇਹਨੂੰ, ਤੁਸੀਂ ਜਾਣ
ਮਹਿੰਗੇ ਲੈ ਨਹੀਂ ਸਕਦੇ, ਸਸਤੇ ਪਾਣ। ਮੈਂ ਜਾਣਦਾ ਤੇ ਮੈਂ ਜੁੱਤਾ ਲਾਉਂਦੇ ਆ।
ਅੱਛਾ, ਤੁਸੀਂ ਤਾਂਹੀਓ ਜੁਗਤਾਂ ਲਾਉਂਦੇ ਹੋ
ਹਾਂ
ਆਵਾਜ਼ ਕਰਦੇ ਲੱਖ ਲੱਖ
ਹੈਂ, ਜੁਗਤ ਲਾ ਦੇਣੀ ਆ ਤੁਹਾਡੇ ਤੇ।
ਜਨਾਬ, ਨੁਕਰੇ ਵੀ ਲਾ ਦੇਣ, ਅਸੀਂ ਕੀ ਕਹਿਣਾ ਉਹਨਾਂ ਨੂੰ।
ਲਓ ਜੀ, ਇਹ ਨੇ ਜੀ ਸਲੀਮ ਫੈਬਰਿਕ ਵਾਲੇ ਤੇ ਵਧੀਆ ਕੁਆਲਿਟੀ ਦਾ ਜੇ ਕੱਪੜੇ ਲੈਣੇ ਆ ਤੇ ਇੱਥੋਂ ਹੀ ਮਿਲ ਜਾਂਦੇ।
ਉੱਪਰ ਚੱਲੀਏ ਜੇ ਰੈਡੀਮੇਡ ਨੇ ਰੈਡੀਮੇਡ ਦੇ
ਉਹ ਯਾਰ ਕਮਾਲ ਆ, ਆਹ ਦੇਖੋ ਆਹ ਕਿੱਡੇ ਸੋਹਣੇ ਪਏ,
ਨਹੀਂ, ਮੈਨੂੰ ਇਦਾਂ ਦੇ ਸੂਟ ਅੱਛੇ ਲੱਗਦੇ ਆ।
ਪੰਜ ਪੰਤਾਲੀ ਸਾਲ ਤੋਂ ਫੇਮਸ ਹੈ ਮਾਸ਼ਾਅੱਲਾ। ਹਾਂਜੀ,
ਆ ਡੰਮੀ ਤੇ ਲਾਇਆ ਜਿਹੜਾ
ਬੜੇ ਸੋਹਣੇ ਸੋਹਣੇ ਆ।
ਰੈਡੀਮੇਡ ਹੈਗੇ।
ਆ
ਮੈਨੂੰ ਐਦਾਂ ਲੱਗਦਾ ਵੀਰਾ ਸਹੀ ਨਾਮ ਦਿੱਤਾ ਤੁਸੀਂ, ਸਹੀ ਨਾਮ ਦਿੱਤਾ।
ਹੀਰਾ ਛੁਰੀ ਛੁਰੀ ਛੁਰੀ।
ਉਹ ਇੱਧਰ ਆ ਕੀ ਹੋ ਗਿਆ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਲੇਕੁਮ ਸਲਾਮ। ਸਾਡਾ ਕੋਈ ਫੈਨ ਹੀ ਨਹੀਂ।
ਸਾਡੀ ਨੇ
ਨਹੀਂ ਨਹੀਂ, ਤੁਸੀਂ ਇਹਨਾਂ ਨਾਲ ਜਾਓ।
ਖੜ ਜਾਓ ਨਾ।
ਲਾਹੌਰ ਦੀ ਲਾਹੌਰ ਦੀ ਵੱਡੀ ਦੁਕਾਨ ਤੇ ਸਭ ਤੋਂ ਮਹਿੰਗੀ ਦੁਕਾਨ ਇਹ ਹੈ। ਗੇੜਾ ਤਾਂ ਮਾਰਨਾ ਬਣਦਾ ਯਾਰ ਇੱਥੇ, ਵਧੀਆ ਰਹੇ ਆ ਕੇ ਦੇਖ ਕੇ। ਇਹ ਵੀ ਰੰਗ ਹੈ ਲਾਹੌਰ ਦੇ। ਹਾਂਜੀ,
ਆ ਤਾਂ ਉਵੇਂ ਲੱਗਦੇ ਜਿਵੇਂ ਆਪਾਂ ਅਨਾਰਕਲੀ ਤੇ ਦੇਖ ਕੇ ਆਏ ਸੀ।
ਅਨਾਰਕਲੀ ਵਾਲੇ।
ਹਾਂਜੀ, ਲੇਕਿਨ
ਇਹ ਲੈ ਬਈ, ਐਦਾਂ ਦਾ ਸੇਵਾ ਵੀ ਕਰਦੇ ਆ ਯਾਰ ਬੰਦੇ।
ਅੱਧੇ ਤੇ ਪੈਸੇ ਵੀ ਨਹੀਂ ਲੈਂਦੇ।
ਨਹੀਂ ਬਾਈ, ਹੁਣ ਛੂਈ ਮੂਈ ਵਾਪਸ ਕਰੋ।
ਆ ਪੈਸੇ ਹੁਣ ਵਾਪਸ ਕਰੋ ਬਈ ਆਪਣੇ ਫੈਸਲੇ।
ਕੋਈ ਨਹੀਂ ਛੋਈ ਹੁੰਦਾ ਵਾ।
ਚੋਈ ਇਹ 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 ਤਾਂ ਦਿੱਤੇ ਆ, ਕਹਿੰਦੇ ਵੀ ਮਸ਼ਹੂਰ ਬੰਦੇ ਆ ਗਏ।
ਛੋਈ ਮੋਈ ਛੋਈ ਮੋਈ ਦਾ ਪੌਦਾ ਹੁੰਦਾ।
ਜੁਗਤਾਂ ਵਾਲੀ ਕੁੜੀ ਸਾਡੀ ਦੁਕਾਨ ਤੇ ਆ ਗਈ, ਇੰਨਾ ਹੀ ਬਹੁਤ ਆ, ਹੈ ਕਿ ਨਹੀਂ?
ਪਾਣੀ ਨਹੀਂ ਹੈਗਾ, ਜੂਸ ਆ।
ਜੂਸ ਆ? ਮੈਂ ਕਹਿੰਦੇ ਪਾਣੀ ਆ
ਉਹ ਜਾਣ ਕੇ ਕਰੀਏ, ਪਾਣੀ ਪੀ ਕੇ ਜਾਏ, ਪਾਣੀ ਪੀ ਕੇ ਜਾਏ।
ਨਾ ਨਾ ਪੀਆ, ਕੋਈ ਗੱਲ ਨਹੀਂ।
ਯਾਰ। ਨਾ ਅਬੀਰਾ ਨਾਲ ਲਾਹੌਰ ਘੁੰਮਣ ਦਾ ਆਪਣਾ ਹੀ ਮਜ਼ਾ ਹੈਗਾ। ਇੰਨਾ ਕੁ ਸੇਵਾ ਪਾਣੀ ਹੁੰਦਾ ਨਾ, ਬੰਦਾ ਖਾ ਖਾ ਰੱਜ ਜਾਂਦਾ।
ਉਦਾਂ ਸਾਨੂੰ ਇੱਕ ਚਾਹ ਤੇ ਕਾਹਵਾ ਹੀ ਪੁੱਛਦੇ ਸੀ, ਹੁਣ ਜੂਸ ਪੁੱਛਣ ਲੱਗੇ। ਵਾਹ ਵਾਹ ਵਾਹ।
ਤੁਸੀਂ ਇਹ ਦੇਖ ਲਓ, ਸਵੇਰ ਦੇ ਤੁਰੇ ਫਿਰਦੇ, ਪਹਿਲਾ ਜੂਸ ਪਿਲਾਇਆ ਕਿਸੇ ਨੇ।
ਨਹੀਂ, ਇੱਜ਼ਤ ਹੈਗਾ।
ਬੇਇੱਜ਼ਤੀ, ਬੇਇੱਜ਼ਤੀ, ਜੁਗਤਾਂ, ਬੇਇੱਜ਼ਤੀ ਨਹੀਂ ਕਹਿੰਦੇ ਇਹਨੂੰ, ਜੁਗਤਾਂ ਕਹਿੰਦੇ ਆ। ਅਸੀਂ ਵੀ ਸਿੱਖ ਗਏ ਜੁਗਤਾਂ ਹੁਣ। ਇਹ ਸੂਟ ਬਈ ਮੈਨੂੰ ਬੜਾ ਸੋਹਣਾ ਲੱਗਦਾ ਹੈ। ਅਬੀਰਾ ਦੇਖੋ, ਪੁੱਛੋ ਇਹ ਕਿੰਨੇ ਦਾ।
ਹੂੰ
ਰੰਗ ਤਾਂ ਲਾ ਫਿੱਕਾ ਜਿਹਾ।
ਕਿੰਨੇ ਦਾ ਵਾ?
तीन लाख पंद्रह हजार का जी,
ਕੀ
ਤਿੰਨ ਲੱਖ ਪੰਦਰਾਂ ਹਜ਼ਾਰ।
तीन लाख पंद्रह हजार, पंद्रह हजार।
ਤਿੰਨ ਲੱਖ? ਇੰਨਾ ਯਾਰ ਇਹ ਚ ਕੀ ਹੈ?
ਕਿਆ ਕਿਆ?
ਦੇਖੋ,
ये टोटल आपका हैंडमेड है ना सारा, जितना भी लगा ये देखो।
ਆ
ਕਮਾਲ ਹੋ ਗਈ ਯਾਰ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ, ਇੰਡੀਅਨ ਇੱਕ ਲੱਖ ਦਾ। ਇੰਨਾ ਮਹਿੰਗਾ ਕਿਉਂ ਆ ਬਾਈ?
ਵੈਸੇ
सर, टोटल हैंडमेड है जी।
ਅੱਛਾ, ਹੈਂਡਮੇਡ ਆ।
मुकेश है, सारा प्रॉपर काम है।
ਹਾਂ,
ਹੈਂਡ ਨਹੀਂ, ਸਾਨੂੰ ਫੁੱਟ ਮੇਟ ਦੇ ਦਿਓ, ਐਸੀ ਨਹੀਂ ਏਡਾ ਮਹਿੰਗਾ ਲੈਂਦੇ।
ਪਰ ਸਾਨੂੰ ਜਿਹੜਾ ਹੱਥ ਪਿੱਛੇ, ਨਹੀਂ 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 ਨਹੀਂ, Ripan Ripan,
ਖਰੀਦ ਲਓ, ਬਾਅਦ ਚ ਫੁੱਟ ਲੈ ਕੇ ਮਧੋਲ ਲੈਣਾ ਇਹਨੂੰ।
ਹਾਂਜੀ,
ਜਿਹੜੀ ਇਹ ਪਿੱਛੇ ਜ਼ੀਰੋ ਇੱਕ ਘਟਾ ਦੋ, ਅਸੀਂ ਇਕੱਤੀ ਹਜ਼ਾਰ ਦਾ ਲੈਣਾ। ਇਕੱਤੀ ਹਜ਼ਾਰ ਚ
ਇਹ ਕਹਿੰਦੇ
ਤੀਹ
ਗੱਲ ਨਹੀਂ।
ਭਾਵੇਂ ਖੁਸ਼ੀ, ਇਹ ਕਹਿੰਦੇ ਭਾਵੇਂ ਫੁੱਟ ਮੇਟ ਦੇ ਦਿਓ, ਸਾਨੂੰ ਤਾਂ ਸਸਤਾ ਦੇ ਦਿਓ।
ਹਜ਼ਾਰ ਦੇ ਤੇ ਖਾਲੀ ਚੋਲੀ ਵੀ ਨਹੀਂ ਆਣੀ ਇਹਦੀ। ਇਹਨੂੰ ਖਰੀਦ ਲਓ, ਬਾਅਦ ਚ ਪੈਰਾਂ ਦੇ ਕੇ ਮਧੋਲੀ ਜਾਣਾ, ਫੁੱਟਮੇਟ ਬਣ ਜਾਏਗਾ।
ਚਲੋ ਜੀ, ਨਿਕਲੋ ਇੱਥੋਂ। ਇਹਨਾਂ ਦੇ ਨਾ ਅਲੱਗ-ਅਲੱਗ ਸੈਕਸ਼ਨ ਆ ਦੁਕਾਨ 'ਚ, ਤੇ ਦੁਕਾਨ 'ਚ ਆਏ ਆ, ਦੇਖੋ ਸਾਰੇ ਕਿਤੇ ਅਲੱਗ-ਅਲੱਗ ਰੱਖੇ ਹੋਏ। ਇੱਥੇ ਲਹਿੰਗਾ ਟਾਈਪ ਸੂਟ ਰੱਖੇ ਹੋਏ ਇਹਨਾਂ ਨੇ, ਤੇ ਜਿਵੇਂ ਇਸ ਤਰ੍ਹਾਂ ਦੇ ਲਹਿੰਗਾ ਟਾਈਪ ਸੂਟ ਆ। ਵੈਸੇ ਯਾਰ ਸੂਟ ਸੋਹਣੇ ਇਹਨਾਂ ਦੇ, ਇੰਨੇ ਮਾੜੇ ਨਹੀਂ ਹੈਗੇ। ਸ਼ਾਮ ਦੀਆਂ ਮਹਿਫਲਾਂ ਭਖਣੀਆਂ ਸ਼ੁਰੂ ਹੋ ਗਈਆਂ। ਜਿਵੇਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਕਈ ਵਾਰ ਦੱਸਿਆ ਕਿ ਜਿਹੜਾ ਲਾਹੌਰ ਆ, ਉਹ ਦਿਨ ਨਾਲੋਂ ਜ਼ਿਆਦਾ ਜਿਹੜਾ ਰਾਤ ਨੂੰ ਜਾਗਦਾ। ਰਾਤ ਨੂੰ ਦੋ ਦੋ ਵਜੇ ਤੱਕ ਲਾਹੌਰ ਦੀਆਂ ਫੂਡ ਸਟਰੀਟ, ਲਾਹੌਰ ਦੀਆਂ ਮਾਰਕੀਟਸ ਇਹ ਖੁੱਲੀਆਂ ਰਹਿੰਦੀਆਂ। ਜਦੋਂ ਤੁਸੀਂ ਸ਼ਾਪਿੰਗ ਕਰਨੀ ਹੋ ਨਾ, ਦਿਨ ਨਾਲੋਂ ਬੈਟਰ ਹੈ ਵੀ ਰਾਤ ਨੂੰ ਤੁਸੀਂ ਬਾਹਰ ਨਿਕਲੋ, ਤੇ ਰਾਤ ਨੂੰ ਜਿਹੜਾ ਇਹਦਾ ਆਲਾ ਦੁਆਲਾ ਮਾਹੌਲ ਇੱਥੋਂ ਦਾ ਦੇਖਣ ਵਾਲਾ ਹੁੰਦਾ, ਉਹ ਕਮਾਲ ਦਾ ਹੁੰਦਾ। ਸਾਰੀਆਂ ਮਾਰਕੀਟ, ਸਾਰੇ ਲੋਕ ਇੱਥੇ ਰਾਤ ਨੂੰ ਨਿਕਲਣੇ ਸ਼ੁਰੂ ਹੁੰਦੇ ਆ ਬਾਹਰ। ਤੇ ਇਹੋ ਜਿਹਾ ਆਲਾ ਦੁਆਲਾ ਹੈਗਾ ਲਿਬਰਟੀ ਮਾਰਕੀਟ ਦਾ ਇਹ ਸਾਰਾ।
ਨਹੀਂ ਨਹੀਂ, thank you ਵੀਰੇ।
ਇਹ ਸਾਰੀ ਲਿਬਰਟੀ ਮਾਰਕੀਟ ਆ ਜੀ। ਤੇ ਹੁਣ ਅਸੀਂ ਇੱਥੋਂ ਨਿਕਲ ਕੇ ਇੱਕ ਹੋਰ ਮਾਰਕੀਟ ਚੱਲੇ ਆ, ਉਹਦਾ ਨਾਮ ਹੈ ਅਰੀਗਾ। ਹੁਣ ਅਰੀਗਾ ਚੱਲੇ ਆ, ਅਰੀਗਾ ਤੋਂ ਬਾਅਦ ਫਿਰ ਫੋਰਟਰੈਸ ਜਾਣਾ, ਤੇ ਐਵੇਂ ਦੀਆਂ ਸਾਰੀਆਂ ਮਾਰਕੀਟਾਂ ਜਿਹੜੀਆਂ ਤੁਹਾਨੂੰ ਘੁਮਾਉਣੀਆਂ। ਅਲੱਗ-ਅਲੱਗ ਮਾਰਕੀਟ 'ਚ ਅਲੱਗ-ਅਲੱਗ ਕੁਆਲਿਟੀ ਮਿਲਦੀ ਹੈ।
ਇਹ ਦੇਖੋ, ਸ਼ਾਮ ਨੂੰ ਥੋੜਾ ਜਿਹਾ ਜ਼ਿਆਦਾ ਜਚਣ ਵੱਧ ਲੱਗ ਗਿਆ ਨਾ, ਲਾਈਟਸ ਲੂਟਸ ਜਦੋਂ ਔਨ ਹੁੰਦੀਆਂ ਨੇ, ਇਹ ਐਂ ਲੱਗਦਾ ਜਿਵੇਂ ਚੰਡੀਗੜ੍ਹ ਦੇ ਆਪਾਂ ਕਿਸੇ ਸੈਕਟਰ 'ਚ ਹੀ ਫਿਰਦੇ ਹੁੰਦੇ ਹਾਂ। ਉਹ ਹੈ ਜੀ ਮਾਹੌਲ ਆ, ਉਹ ਹੈ ਜੀ ਆਲਾ ਦੁਆਲਾ ਹੈਗਾ। ਇਹ ਲਓ ਜੀ, ਲਓ ਜੀ, ਆਓ ਜੀ, ਕਿਵੇਂ ਹੋ? ਠੀਕ ਠਾਕ ਹੋ? ਕਿਵੇਂ ਬਾਈ?
ਚੌਕਸ ਆ।
ਇਹ ਕੀ ਵੇਚੀ ਜਾਂਦੇ ਹੋ?
ਐਸੀ ਬੈਲ ਬੋਟਮ ਸਟਾਈਲ ਵੇਚ ਰਹੇ ਹਾਂ।
ਵੈਲਵਟ ਪੈਂਟਸ?
ਨਹੀਂ, ਬੈਲ ਬੋਟਮ ਕਹਿੰਦੇ ਨੇ ਇਹਨੂੰ, ਡਰੈਸ ਪੈਂਟ ਦੇ ਵਿੱਚ ਆਉਂਦਾ।
ਅੱਛਾ, ਮੈਨੂੰ ਤਾਂ ਨਹੀਂ ਚਾਹੀਦੀ ਯਾਰ ਭਰਾ, ਸ਼ੁਕਰੀਆ।
गर्ल्स के लिए
ਇਹ ਤਾਂ ਸ਼ਾਲ ਸ਼ੂਲ ਲੈਣੇ ਆ ਹੁਣ, ਸ਼ਾਲ ਲੈਣੇ ਆ।
शॉल शॉल ये कलर दिखाऊं आप ही आपको इस तरफ देखे जरा।
ਸੋਹਣਾ ਜੀ, ਲੈ ਲਓ, ਬੜਾ ਸੋਹਣਾ। ਇਹ ਦੇਖੋ ਵੀ ਸ਼ਾਲ ਇੱਥੋਂ ਦੇ ਕਿੱਡੇ ਸੋਹਣੇ ਪਾਕਿਸਤਾਨ ਦੇ ਸ਼ਾਲ, ਹੱਥ ਦੇ ਕੱਢੇ ਹੋਏ ਆ ਇਹ ਲਾਹੌਰ ਦੇ।
ਹੱਥ ਦੀ ਕਢਾਈ ਵਾਲੇ ਆ। ਬਾਹਰ ਵੀ ਬਹੁਤ ਵੱਡਾ।
ਇੱਥੇ ਬੰਦਿਆਂ ਲਈ ਘੱਟ ਹੀ ਮਿਲਦਾ ਸਮਾਨ, ਕੁੜੀਆਂ ਲਈ ਜ਼ਿਆਦਾ ਮਿਲਦਾ।
ਇੱਕ ਮੈਂ ਆ ਲੈ
ਬਾਕੀ ਮੈਂ ਤਾਂ ਸ਼ਾਪਿੰਗ ਘੱਟ ਹੀ ਕਰਨੀ ਸੀ, ਕੁੜੀਆਂ ਜ਼ਿਆਦਾ ਕਰਨੀ। ਖੁਸ਼ੀ ਆ ਦਿਖਾਇਓ, ਆਹ ਬੜਾ ਸੋਹਣਾ, ਆਹ ਖੋਲਿਓ।
ਵੀਰੇ ਵੀਰੇ ਇਹਦੇ ਤਾਂ ਦੇਖੀ ਹੁਣ ਥੱਲੋਂ ਸਾਫ਼ ਤਾਂ ਹੈਗੀ ਆ।
नहीं, ये टाइपिंग है, ये देखो सब में है, मैं आपको कर
ਆਹ ਸ਼ਾਲ ਬੜਾ ਸੋਹਣਾ ਲੱਗਿਆ ਯਾਰ। ਖੁਸ਼ੀ ਆ ਖੋਲਿਓ ਮਾੜਾ ਜਿਹਾ, ਆਹ ਖੋਲੋ,
ਆਹ ਦੋਨੇ ਲੈ ਲਈਏ ਫਿਰ। ਇਹਦੇ ਨਾਲ ਦਾ ਮੇਰੇ ਕੋਲੇ ਬਲੈਕ ਆ,
ਖੋਲੋ ਇਹਨੂੰ।
ਪਰ ਉਹ ਜ਼ਿਆਦਾ ਪਿਓਰ ਆ ਪਤਾ।
ਦੇਖੋ ਕਿੱਡਾ ਸੋਹਣਾ ਹੈਗਾ, ਬੜੇ ਸੋਹਣੇ ਸੋਹਣੇ ਸ਼ਾਲ ਮਿਲਦੇ ਆ।
ਬਸ
ਅਬੀਰਾ ਤਿੰਨ ਹਜ਼ਾਰ ਦੇ ਦੋਨੇ ਲੈਣੇ ਆ, ਠੀਕ ਆ?
ਉਹ ਇੱਕ ਨਹੀਂ ਦਿੰਦਾ ਤਿੰਨ ਹਜ਼ਾਰ ਦਾ।
ਆ ਫਿਰ ਤਾਂ ਹੀ ਤਾਂ ਗਿਆ, ਦੋ ਲੈਣੇ ਆ ਤਿੰਨ ਹਜ਼ਾਰ ਦੇ, ਠੀਕ ਹੈ? ਠੀਕ ਹੈ।
ਨਾ।
ਲਓ ਜੀ, ਮੈਨੂੰ ਪਤਾ ਸੀ ਵੀ ਇਹ ਕੁੜੀਆਂ ਇੱਥੋਂ ਨਹੀਂ ਨਿਕਲ ਸਕਦੀਆਂ, ਇਹ ਸ਼ਾਪ ਤੇ ਇਹਨਾਂ ਨੇ ਜ਼ਰੂਰ ਜਾਣਾ ਸਾਹਮਣੇ ਵਾਲੀ ਤੇ। ਇਹ ਰੈਡੀਮੇਡ ਸੂਟਸ ਆ ਗਏ ਯਾਰ ਨਾ, ਕੁੜੀਆਂ ਲਈ ਸੱਚੀ ਇੰਨਾ ਸਸਤਾ, ਇੰਨਾ ਵਧੀਆ ਸਮਾਨ ਮਿਲਦਾ ਨਾ ਇੱਥੇ, ਪੁੱਛੋ ਨਾ। ਪਾਕਿਸਤਾਨ ਜਦੋਂ ਆਉਂਗੇ ਸ਼ਾਪਿੰਗ ਲਈ ਜ਼ਰੂਰ ਆਪਦਾ ਅਟੈਚੀ ਇੱਕ ਲੈ ਕੇ ਆਇਓ।
ਇੱਕ, ਦੋ, ਤਿੰਨ।
ਹਾਂਜੀ ਹਾਂਜੀ, ਤਿੰਨ ਲੈ ਲਏ।
ਹੁਣ ਵੀਰੇ ਹੋਰੀ ਡਿਸਕਾਊਂਟ ਦੇਣਗੇ ਕਿਉਂਕਿ ਪੈਸੇ ਵੀਰਾਂ ਨੇ ਦੇਣੇ ਆ।
ਵੀਰੇ ਹੋਰੀ ਡਿਸਕਾਊਂਟ ਦੇਣਗੇ, ਪੈਸੇ ਵੀਰਾਂ ਨੇ ਦੇਣੇ ਆ।
Ripan
ਹਾਂ, ਕਿਸ਼ਤਾਂ ਤੇ ਦੇ ਦਿਓ।
ਉਹ ਯਾਰ ਜੇ ਜਿਹੜਾ ਵੀ ਬੰਦਾ ਨਾ ਲਾਹੌਰ ਆਊਗਾ, ਉਹ ਵੀਰਾਂ ਨੂੰ ਨਾਲ ਲੈ ਕੇ ਸ਼ਾਪਿੰਗ ਕਰਿਓ, ਇੰਨਾ ਡਿਸਕਾਊਂਟ ਮਿਲਦਾ। ਬਾਈ ਯਾਰ ਤੁਹਾਡੇ ਐਡੇ ਸੋਹਣੇ ਕੱਪੜੇ ਕਿਉਂ ਬਣਾਉਂਦੇ ਯਾਰ ਤੁਸੀਂ ਲਾਹੌਰ 'ਚ?
ਬਸ ਇਹੋ ਜਿਹੀਆਂ ਬਾਜੀਆਂ ਆਉਂਦੀਆਂ ਸਾਡੇ ਕੋਲ।
ਬ- ਇਹੋ ਜਿਹੀਆਂ ਬਾਜੀਆਂ ਦੀਆਂ।
ਹੂੰ, ਡਿਸਕਾਊਂਟ ਕਰਾਉਣ।
ਹਾਂਜੀ, ਉਹ ਆ ਕੇ ਡਿਸਕਾਊਂਟ ਮੰਗਦੀਆਂ
ਬਾਜੀ ਮੈਨੂੰ ਵੀ ਕੋਈ ਬ- ਦਵਾ ਦਿਓ, ਲੋਈ ਲੋਈ ਦਵਾ ਦਿਓ ਮੈਨੂੰ, ਮੈਨੂੰ ਦਵਾ ਦਿਓ ਕੋਈ ਲੋਈ ਲੋਈ।
ਮੰਗਦੀਆਂ ਨਾਲੇ।
ਠੀਕ ਆ, ਦੇਖੋ ਫ੍ਰੀ ਚ ਮਿਲੀ ਨੀ ਲੋਈ।
ਇਹ ਇਹ ਜ਼ਰੂਰੀ ਦੱਸਣੀ ਹੈ।
Gift gift.
Ripan ਇੱਕ ਆ ਲੈ ਲਾ।
ਆਹ ਦੇਖੋ, ਆਹ ਸੂਟ ਲੈ ਲਿਆ ਖੁਸ਼ੀ ਨੇ, ਬੜਾ ਸੋਹਣਾ ਹੈ। ਤੇ ਇਹੋ ਜਿਹੇ ਯਾਰ ਸੂਟ ਸੋਹਣੇ ਬਹੁਤ ਮਿਲਦੇ ਆ, ਜਿਵੇਂ ਤੁਹਾਨੂੰ ਦੱਸਿਆ ਸੀ ਨਾ।
ਆ ਸੰਦੀਪ ਨੂੰ ਲੈ ਦਾਂ।
ਹਾਂਜੀ, ਤੁਸੀਂ ਦੇਖ ਲਓ, ਜੇ ਵਧੀਆ ਲੈ ਲਓ।
ਸੰਦੀਪ ਨਾ ਇਹ ਜਿਹੇ ਪਸੰਦ ਕਰਦਾ। ਐਮ ਸਾਈਜ਼ ਆ।
ਤੇ ਫੋਟੋ ਭੇਜ ਦਿਓ, ਫੋਟੋ ਭੇਜ।
ਲੈਣਾ।
ਹਾਂ, ਦੇਖੋ ਹਾਂ ਜ਼ਰਾ, ਉੱਥੋਂ ਮਸ਼ਹੂਰੀਆਂ ਕਰਾਉਂਦੇ ਆ ਪਾਕਿਸਤਾਨ ਵਾਲੇ ਤੇ ਨਾਲੇ ਹਾਂ ਰੁਪਈਆ ਇੱਕ ਨਹੀਂ ਘਟਾਉਂਦੇ ਹੈਗੇ।
ਰੁਪਈਆ ਇੱਕ ਨਹੀਂ ਘਟਾਇਆ।
ਤੁਸੀਂ ਵੀਰੇ ਦਿਲ ਤੋੜਿਆ ਵਾ, ਦੇਖ ਲਿਓ।
ਡਿਸਕਾਊਂਟ ਡਿਸਕਾਊਂਟ ਦਿੰਦੇ ਨਹੀਂ
ਨਹੀਂ ਬਾਜੀ, ਦਿਲ ਨਹੀਂ ਤੋੜਦੇ।
ਹਾਂ,
ਹੈਗੇ, ਮਸ਼ਹੂਰੀਆਂ ਕਰਾਉਂਦੇ ਵੀ Punjabi Travel Couple ਦੁਕਾਨ ਤੇ ਆ ਕੇ ਗਿਆ।
ਅਸੀਂ ਅਸੀਂ ਤੁਹਾਨੂੰ ਦਿਲ 'ਚ ਰੱਖਿਆ ਹੋਇਆ, ਤੁਹਾਡੀ ਇੱਜ਼ਤ ਕਰਦੇ ਹਾਂ।
ਇਹ
ਮੈਂ ਇੱਥੇ ਹੀ ਆ, ਮੇਰੇ ਵਾਸਤੇ ਹੀ ਪੈਣਾ ਬਾਅਦ ਚੋਂ, ਪਤਾ ਨਾ।
ਨਹੀਂ ਨਹੀਂ, ਤੁਹਾਡੇ ਵਾਸਤੇ ਪਵਾਂਗੇ, ਬੇਫਿਕਰ ਰਹੋ।
ਹਾਂ।
ਓਕੇ, ਜੇ ਸਾਈਜ਼ ਵਗੈਰਾ ਦੀ ਕੋਈ ਪ੍ਰੋਬਲਮ ਹੋਈ ਤਾਂ ਆਪਾਂ ਕਰ ਦਿਆਂਗੇ।
ਬਹੁਤ ਜੀ ਬਾਜੀ ਕਰ ਜੀ।
ਤੁਸੀਂ ਸਾਡੇ ਪੇਜ ਤੇ ਆਨਲਾਈਨ ਹੀ ਸਾਡੇ ਕੋਲ ਮੰਗਾ ਲੈਣਾ ਫਿਰ ਤੇ।
ਤੁਹਾਡਾ ਪੇਜ ਵੀ ਹੈ
ਓਕੇ, ਅੱਛਾ, ਠੀਕ ਹੈ।
ਹਾਂਜੀ।
ਆਪੇ? ਨਾ ਨਾ, ਬੋਲਣਾ ਨਹੀਂ, ਹੋਰ ਮਸ਼ਹੂਰੀ ਕਰ ਰਹੇ ਆ। ਸਾਨੂੰ ਕਾਰਡ ਦੇ ਦਿਓ ਬਸ, ਕਾਰਡ ਦੇ ਦਿਓ ਸਾਨੂੰ, ਬੋਲਣਾ ਨਹੀਂ।
ਕਿਆ ਦੇ ਦੋ ਧਾਗੇ ਆਨਲਾਈਨ ਨੂੰ ਸਬਸਕ੍ਰਾਈਬ ਵੀ ਕਰ ਲੈਣਾ।
ਹਾਂ, ਆਨਲਾਈਨ ਸਬਸਕ੍ਰਾਈਬ ਅਸੀਂ ਉਹ ਕਰਾਂਗੇ, ਤੁਸੀਂ ਨਹੀਂ ਕਰਨਾ। ਪੈਸੇ ਇਹਨਾਂ ਨੇ ਘਟਾਏ ਨਹੀਂ। ਲੈ ਬਈ, ਹਨੇਰਾ ਹੋ ਗਿਆ ਪੂਰਾ ਤੇ ਹੁਣ ਇੱਕ ਮਾਰਕੀਟ ਸਾਨੂੰ ਛੱਡਣੀ ਪੈਣੀ ਹੈ। ਦੇਖਦੇ ਆ ਕਿਹੜੀ ਕਿਹੜੀ ਚ ਹੋਰ ਜਾਇਆ ਜਾ ਸਕਦਾ। ਤੇ ਸੱਤ ਵੱਜ ਗਏ ਸ਼ਾਮ ਦੇ, ਕਿਉਂਕਿ ਵੈਸੇ ਲਾਹੌਰ ਬੰਦ ਤਾਂ ਹੁੰਦਾ ਨਹੀਂ ਗਿਆਰਾਂ ਬਾਰਾਂ ਵਜੇ ਤੱਕ, ਪਰ ਥੱਕ ਗਏ ਅਸੀਂ। ਖੁਸ਼ੀ ਹੈ ਜੇ ਬੈਗ ਵੀ ਲੈ ਕੇ ਜਾਣੇ ਪੈਣੇ ਆਪਾਂ ਨੂੰ। ਸਾਡੇ ਕੋਲੇ ਜਿਹੜੇ ਬੈਗ ਲੈ ਕੇ ਆਏ ਸੀ, ਉਹਨਾਂ 'ਚ ਕੱਪੜੇ ਤਾਂ ਪੂਰੇ ਨਹੀਂ ਜਾਣੇ, ਜਿਹੜੇ ਹਿਸਾਬ ਨਾਲ ਕੱਪੜੇ ਲਈ ਜਾਂਦੇ।
ਸਾਡੀਆਂ ਆਪਣੀ ਚਾਰ ਟੈਚੀਆਂ ਸੀਗੀਆਂ ਪਹਿਲੇ, ਇੱਕ ਮਹੀਨੇ ਦੇ ਕੱਪੜੇ ਸੀ ਹਨਾ।
ਹਾਂਜੀ, ਤੇ ਜਿਨ੍ਹਾਂ ਜਿਨ੍ਹਾਂ ਨੇ ਸਮਾਨ ਮੰਗਾਇਆ ਸੀਗਾ, ਮੇਰੇ ਕੁਝ ਦੋਸਤਾਂ ਨੇ, ਖੁਸ਼ੀ ਦੀਆਂ ਕੁਝ ਫਰੈਂਡਸ ਨੇ, ਉਹਨਾਂ ਤੋਂ ਅਸੀਂ ਇੱਥੇ ਆਨਲਾਈਨ ਹੀ ਮਾਫੀ ਮੰਗ ਲੈਣਾ, ਕਿਉਂਕਿ ਤੁਹਾਡਾ ਸਾਰਾ ਸਮਾਨ ਤਾਂ ਅਸੀਂ ਲਿਆ ਕੇ ਨਹੀਂ ਦੇ ਸਕਦੇ। ਅਸੀਂ ਕੁਛ ਨਾ ਕੁਛ ਗਿਫਟਸ ਤੁਹਾਨੂੰ ਆਪਣੇ ਵਜੋਂ ਲਿਆ ਕੇ ਦੇ ਦਾਂਗੇ, ਕਿਉਂਕਿ ਨਾ ਹਰ ਇੱਕ ਨੂੰ ਐ ਹੁੰਦਾ ਵੀ ਖਬਰ ਮੈਂ ਹੀ ਕਿਹਾ ਹੋਊਗਾ, ਹੋਰ ਕਿਸੇ ਨੇ ਕਿਹਾ ਨਹੀਂ ਹੋਣਾ। ਤੇ ਸਾਨੂੰ ਘੱਟੋ ਘੱਟ ਸੱਠ ਸੱਤਰ ਜਾਣਿਆਂ ਦੇ ਮੈਸੇਜ ਆਏ ਹੋਏ ਆ ਵੀ ਮੈਨੂੰ ਆਹ ਚਾਹੀਦਾ, ਮੈਨੂੰ ਆਹ ਚਾਹੀਦਾ। ਥੋੜਾ ਥੋੜਾ ਕਰਕੇ ਫਿਰ ਸਾਡੇ ਹੀ, ਵੈਸੇ ਤਾਂ ਸਾਡਾ ਸਮਾਨ ਹੀ ਬਹੁਤ ਹੋ ਜਾਣਾ, ਕਿਉਂਕਿ
ਕਿਉਂਕਿ ਅਸੀਂ ਇੱਕ ਮਹੀਨੇ ਲਈ ਸਮਾਨ ਲੈ ਕੇ ਆਏ ਸੀ, ਇੱਕ ਮਹੀਨੇ ਦੇ ਸਾਡੇ ਕੱਪੜੇ ਸੀ ਟੈਚੀ ਚ, ਚਾਰ ਟੈਚੀਆਂ ਸਾਡੀਆਂ ਆਲਰੇਡੀ ਇੰਡੀਆ ਤੋਂ ਲੈ ਕੇ ਆਏ ਸੀ ਅਸੀਂ।
ਆਪਣੀਆਂ ਨੇ ਤੇ ਉਹ ਚਾਰ ਟੈਚੀਆਂ ਸਾਡੀਆਂ ਫੁੱਲ ਹੈ, ਤੇ ਬਾਕੀ ਅਸੀਂ ਇੱਥੋਂ ਸ਼ਾਪਿੰਗ ਕਰੀ ਜਾਂਦੇ ਆ।
ਬਾਕੀ ਮਜਬੂਰੀ ਇਹ ਹੋਈ ਪਈ ਆ, ਮੈਂ ਸੋਚ ਕੇ ਆਈ ਸੀ ਵੀ ਹੁਣ ਮੈਂ Ripan ਦੇ ਨਾਲ ਜਾ ਰਹੀ ਹਾਂ ਵੀ ਮੈਂ ਇੰਨੇ ਸਾਰੇ ਕੱਪੜੇ ਲੈ ਕੇ ਆਉਂਗੀ, ਪਰ ਮਜਬੂਰੀ ਹੋਈ ਪਈ ਆ ਵੀ ਆਪਦੇ ਵੀ ਇੱਕ ਸੂਟ ਘੱਟ ਲੈ ਕੇ ਜਾਊਂਗੀ ਹਨਾ।
ਤੇ ਦੂਜੀ ਗੱਲ ਇਹ ਹੈ, ਕਸਟਮ ਦਾ ਵੀ ਨਹੀਂ ਪਤਾ ਉੱਥੇ ਲੰਘਣ ਦੇਣਾ ਕਿ ਨਾ ਲੰਘਣ ਦੇਣਾ। ਸੋ ਜਿੰਨਾ ਕੁ ਤੁਹਾਨੂੰ ਲਿਆ ਕੇ ਦੇਵਾਂਗੇ, ਉਨਾ ਕੁ ਐਕਸੈਪਟ ਕਰ ਲਿਓ।
ਨਹੀਂ, ਪ੍ਰਸ਼ਾਦ ਆਪਾਂ ਸਾਰਿਆਂ ਲਈ ਲਿਆ,
ਤੇ ਬਾਕੀ ਹਾਂਜੀ, ਛੋਟੇ ਛੋਟੇ ਗਿਫਟਸ, ਲੋਈਆਂ ਹੋ ਗਈਆਂ, ਸ਼ਾਲ ਹੋ ਗਏ, ਅਜਿਹੀਆਂ ਜਿਹੀਆਂ ਚੀਜ਼ਾਂ ਦਾ ਅਸੀਂ ਲੈ ਲਈਆਂ।
ਇੱਕ ਇੱਕ ਚੀਜ਼ ਲੈ ਲਈ ਮਤਲਬ।
ਤੇ ਜਿਹੜੀਆਂ ਤੁਹਾਡੀਆਂ ਕਹੀਆਂ ਸੀਗੀਆਂ, ਮਤਲਬ ਵੀ ਮੈਨੂੰ ਆਹ ਚਾਹੀਦਾ, ਆਹ ਚਾਹੀਦਾ ਪਰਸਨਲੀ, ਉਹ ਬਈ ਉਹਦੇ ਲਈ ਮਾਫੀ, ਤੇ ਕੈਰੀ ਨਹੀਂ ਕਰ ਸਕਦੇ, ਜਾਂ ਲੈ ਕੇ ਰੱਖ ਜਾਂਗੇ, ਕਦੇ ਫੇਰ ਆ ਜਾਊਗਾ।